ਵੀ ਉਹੀ ਕਾਂਗਰਸੀ ਅਕਾਲੀ, ਉਹ ਤਾਂ ਦਵਾ ਦਵ ਡੱਲੇਵਾਲ ਸਾਹਿਬ ਦਾ ਸਰਪੰਚ, ਮੇਰੇ ਬੰਦੇ ਰੁੱਸ ਕੇ ਆ ਗਏ ਉੱਥੋਂ। ਗੈਰ ਰਾਜਨੀਤਿਕ ਕਿਵੇਂ ਹੋ ਗਏ?
ਤੁਹਾਡੇ
ਪਾਣੀ ਤਾਂ ਕਾਂਗਰਸੀ ਪਿਆਉਂਦੇ ਆ।
ਤੁਹਾਡੇ ਤੁਹਾਡੇ ਆਗੂਆਂ ਨੂੰ ਮਿਲਣ ਤੱਕ ਵੀ ਨਹੀਂ ਦਿੱਤਾ ਕਿ ਡੱਲੇਵਾਲ ਸਾਹਿਬ।
ਨਾ ਹੀ ਉਹ ਮਿਲਣ ਨਹੀਂ ਦਿੱਤਾ ਡੱਲੇਵਾਲ ਸਾਹਿਬ ਨੂੰ।
ਫਿਰ ਕੀ ਮੰਨਦੇ ਹੋ ਵੀ ਜਾਣਬੁੱਝ ਕੇ ਬੇਇੱਜ਼ਤ ਕੀਤਾ ਜਾ ਰਿਹਾ, ਜਿਵੇਂ ਪਤਾ ਤਾਂ ਲੱਗ ਹੀ ਗਿਆ ਹੋਣਾ?
ਹਾਂ, ਇਗਨੋਰ ਉਹੀ ਆ, ਉਹ ਇਗਨੋਰ ਕੀਤਾ ਜਾ ਰਿਹਾ ਵੀ ਇਹ ਬਈ ਇਹਨਾਂ ਨੂੰ ਕਹਾ ਗਿਆ ਕਿਸਾਨ ਲੀਡਰ ਆ ਗਿਆ, ਇਹ ਕਿਸਾਨ ਲੀਡਰ ਤਾਂ ਹੋਰ ਕੋਈ ਹੈ ਹੀ ਨਹੀਂ। ਜਿਵੇਂ ਮੈਂ ਇੱਕ ਆਗੂ ਦੀ ਮਤਲਬ ਸਪੀਚ ਸੁਣੀ ਪਿਛਲੇ ਦਿਨੀ ਵੀ ਪਝੱਤਰ ਸਾਲਾਂ ਦੇ ਵਿੱਚ ਜੇ ਆਗੂ ਮਿਲਿਆ ਤਾਂ ਇੱਕੋ ਹੀ ਮਿਲਿਆ, ਹੋਰ ਕੋਈ ਆਗੂ ਹੀ ਨਹੀਂ ਜਾਣਦੀ। ਹੁਣ ਤੁਸੀਂ ਮੈਨੂੰ ਐ ਦੱਸੋ, ਅਸੀਂ ਪੱਚੀ ਸਾਲ ਮਹਿਲ ਕਲਾਂ 'ਚ ਘੋਲ ਚਲਾਈ, ਚਲਾਇਆ ਵੀ ਉਹੋ ਜਿਹਾ ਜਿਹੜੇ ਗੁੰਡਿਆਂ ਦੇ ਮੂਹਰੇ ਲੋਕ ਧੌਣ ਨਹੀਂ ਸੀ ਚੱਕਦੇ ਸੀ, ਧੌਣਾ ਕੜਾ ਕੇ ਖੜੇ ਆ, ਅੱਜ ਵੀ ਖੜੇ ਆ। ਕੀ ਉਹ ਬਿਨਾਂ ਸਿਆਣਪ ਤੋਂ ਹੀ ਚੱਲ ਜਾਂਦੇ ਹੁੰਦੇ ਘੋਲ? ਵੀ ਇੱਕ ਆਗੂ ਹੀ ਪੰਜਾਬ 'ਚ ਰਹਿ ਕੇ।
ਤੁਹਾਨੂੰ ਲੱਗਦਾ ਵੀ ਹੁਣ ਵੀ ਇਹ ਕਿਤੇ ਹਉਮੈ ਕਰਕੇ ਸਮੇਂ ਤੋਂ ਪਹਿਲਾਂ ਸ਼ੁਰੂ ਹੋਇਆ ਵਾ ਅੰਦੋਲਨ?
ਇਹ ਤਾਂ ਦੇਖੋ ਤੁਸੀਂ ਕਹਿ ਸਕਦੇ ਹੋ, ਅਸੀਂ ਕਹਾਂਗੇ ਤਾਂ ਅਸੀਂ ਗਾਲਾਂ ਖਾਵਾਂਗੇ। ਇਹ ਤਾਂ ਇਹ ਤਾਂ ਪ੍ਰੈਕਟਿਸ ਦੱਸਦੀ ਨੇ।
ਤੁਹਾਨੂੰ ਕੀ ਲੱਗਦਾ, ਤੁਹਾਡੀ ਸਮਝ ਕੀ ਕਹਿੰਦੀ ਹੈ? ਤੁਹਾਡੀ
ਦੇਖੋ ਸਾਡੀ ਸਮਝ ਤਾਂ ਕਹਿੰਦੀ ਹੈ ਵੀ ਜਦੋਂ ਅਸੀਂ ਪਹਿਲਾਂ ਦੇਖ ਕੇ ਆਏ ਹਾਂ ਵੀ ਐਡੀ ਵੱਡੀ ਤਾਕਤ ਨਾਲ ਮੋਦੀ ਸਾਲ ਬਾਅਦ ਝੁਕਿਆ, ਵੀ ਹੁਣ ਉਦੋਂ ਉਦੋਂ ਅਸੀਂ ਕਿਤੇ ਨਿਗੂਣੀ ਤਾਕਤ ਲੈ ਕੇ ਤੁਰ ਪਏ, ਇਹ ਤਾਂ ਦੀਂਹਦਾ ਹੀ ਹੈ। ਹਉਮੈ ਦਾ ਸ਼ਿਕਾਰ ਤਾਂ ਸੀਗੇ ਹੀ ਅਸੀਂ। ਇਹ ਨਾ ਸੁਣਨ ਦਾ ਕਾਰਨ ਸਾਡੀ ਇਹ ਫੁੱਟ ਹੈ, ਇਹ ਮੰਨਣਾ ਹੀ ਪਊਗਾ ਅਸੀਂ ਮੰਡੀਆਂ ਦੇ ਵਿੱਚ ਲੜਾਈ ਦੇਣ ਤੋਂ ਹਾਰੇ ਹਾਂ ਐਤਕੀ।
ਠੀਕ ਹੈ, ਕਿਸਾਨ ਆਗੂਆਂ ਦੇ ਵਿੱਚ ਸੌ ਮਤਭੇਦ ਹੋ ਸਕਦੇ ਨੇ, ਸੌ ਕੁਝ ਹੋ ਸਕਦਾ ਆ। ਇਹਦੇ ਵਿੱਚ ਉਹਨਾਂ ਕਿਸਾਨਾਂ ਦਾ ਕੀ ਕਸੂਰ ਆ ਜਿਹੜੇ ਸਿਰਫ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਦਿੱਲੀ ਵੀ ਬੈਠੇ ਸੀ ਤੇ ਜਿਹੜੇ ਜ਼ਮੀਨਾਂ ਬਚਾਉਣ ਦੇ ਲਈ ਖਨੌਰੀ ਤੇ ਸ਼ੰਭੂ ਵੀ ਬੈਠੇ ਆ? ਆਗੂ ਤਾਂ ਸ਼ਾਇਦ ਹੁਣ ਇਹ ਦੇਖਣ ਆਉਂਦੇ ਨੇ ਕਿ ਡੱਲੇਵਾਲ ਸਾਹਿਬ ਮਰਦਾ ਕਦੋਂ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਨਹੀਂ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਗੁੱਸਾ ਪ੍ਰਗਟ ਕਰਦਾ ਵੀ ਅਸੀਂ ਤਾਂ ਯਾਰ ਮਿਲਣ ਦੇ ਲਈ ਜਾ ਰਹੇ ਹਾਂ, ਤੁਸੀਂ ਆਹ ਸੋਚ ਰਹੇ ਹੋ?
ਅਸਲ ਜਿਹੜਾ ਆਹ ਬਿਆਨ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਢਾਈ ਮਹੀਨੇ ਅਸੀਂ ਉੱਥੇ ਬੈਠ ਰਹੇ, ਸਾਡਾ ਧੰਨਵਾਦ ਵੀ ਨਹੀਂ ਕੀਤਾ ਗਿਆ, ਤੇ ਆਹ ਬਿਆਨ ਇਹਨੂੰ ਜੋੜ ਕੇ ਦੇਖੋ ਭਲਾ। ਮੈਨੂੰ ਪਤਾ ਜਦੋਂ ਤੁਸੀਂ ਉਹਨਾਂ ਨੂੰ ਸਵਾਲ ਵੀ ਕੀਤਾ ਤਾਂ ਉਹਨਾਂ ਨੇ ਇਹ ਕਿਹਾ ਇਹ ਤਾਂ ਸਿਆਸੀ ਲੀਡਰਾਂ ਵਾਸਤੇ ਕਿਹਾ ਸੀ, ਫਿਰ ਉਧਰ ਨੂੰ ਟਾਲ ਗਏ। ਸਰਕਾਰ ਨੂੰ ਵੀ ਅਸੀਂ ਇਹ ਗੱਲ ਕਹਿ ਕੇ ਆਏ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਗਾਂ ਮੰਨਣੀਆਂ ਚਾਹੀਦੀਆਂ।
ਜੇ ਮੰਗਾਂ ਜਾਇਜ਼ ਨੇ ਤਾਂ ਕਿਸਾਨੀ ਕਿਸਾਨ ਆਗੂ ਹੋਣ ਦੇ ਨਾਤੇ ਫਿਰ ਤੁਸੀਂ ਕਿਉਂ ਨਹੀਂ ਜਾ ਰਹੇ? ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਤੇ ਨੇ, ਤੇ ਨਾਲ ਹੀ ਜੇਕਰ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਤੋਂ ਵੀ ਮਰਜੀਵੜਿਆਂ ਦਾ ਜਥਾ ਜਿਹੜਾ ਆ ਉਹ ਦਿੱਲੀ ਦੇ ਲਈ ਰਵਾਨਾ ਜ਼ਰੂਰ ਹੁੰਦਾ ਹੈ, ਹਾਲਾਂਕਿ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਜੋ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ ਨੇ ਜਾਂ ਕਿਸਾਨਾਂ ਦੇ ਇੱਕ ਵਰਗ ਦੇ ਵਿੱਚ ਇਹ ਗੱਲ ਵੀ ਚੱਲਦੀ ਆ ਕਿ ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਹੋਣ, ਚਾਹੇ ਉਹ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਹੋਣ, ਉਹ ਕਿਸਾਨੀ ਦੀ ਲੜਾਈ ਲੜ ਰਹੇ ਨੇ। ਜੇਕਰ ਇਹ ਕਿਸਾਨੀ ਦੀ ਇਹ ਜਥੇਬੰਦੀਆਂ ਕਿਸਾਨੀ ਦੀ ਲੜਾਈ ਲੜ ਰਹੀਆਂ ਨੇ ਤਾਂ ਉਹ ਜਥੇਬੰਦੀਆਂ ਜਿਨ੍ਹਾਂ ਦਾ ਕਿਸੇ ਵੇਲੇ ਏਕਾ ਹੋਇਆ ਕਰਦਾ ਸੀ ਦਿੱਲੀ ਅੰਦੋਲਨ ਵੇਲੇ, ਤਾਂ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਪਿੱਛੇ ਹਟੀਆਂ ਕਿਉਂ ਬੈਠੀਆਂ ਨੇ? ਹਾਲਾਂਕਿ ਐਸਕੇਐਮ ਨੇ ਸਮਰਥਨ ਦਾ ਐਲਾਨ ਜਿਹੜਾ ਕੀਤਾ ਹੈ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਵੱਖ-ਵੱਖ ਕਿਸਾਨ ਆਗੂ ਜਿਹੜੇ ਆ ਉਹ ਵੀ ਉਹਨਾਂ ਤੱਕ ਪਹੁੰਚੇ ਨੇ, ਪਰ ਫਿਰ ਵੀ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਦਾ ਸਮਰਥਨ ਹੋਣਾ ਚਾਹੀਦਾ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਸਮਰਥਨ ਦੇਣ ਦੇ ਲਈ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂ ਨਹੀਂ ਪਹੁੰਚ ਰਹੇ? ਗੱਲਬਾਤ ਕਰਾਂਗੇ ਇਸ ਵਿਸ਼ੇ ਤੇ, ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ rmb television ਤੇ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ rmb ਟੈਬਲ ਆਪਣਾ ਚੈਨਲ ਦਾ ਵੀ ਅਤੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਪਹਿਲਾ ਸਵਾਲ ਮੇਰਾ ਇਹੀ ਹੈ ਕਿ ਖਨੌਰੀ ਤੇ ਆਪਣੇ ਜਥੇ ਲੈ ਕੇ, ਆਪਣੇ ਕਿਸਾਨ ਲੈ ਕੇ, ਆਪਣਾ ਕੇਡਰ ਲੈ ਕੇ ਕਦੋਂ ਜਾ ਰਹੇ ਹੋ?
ਦੇਖੋ, ਜਥੇ ਜਿਹੜੇ ਲੈ ਕੇ ਜਾਣੇ ਹੁੰਦੇ ਆ ਉਹ ਵੱਖਰੀ ਗੱਲ ਹੁੰਦੀ ਹੈ, ਪਰ ਜਿਹੜਾ ਉਹਨਾਂ ਦਾ ਹਾਲ ਚਾਲ ਪੁੱਛਣ ਵਾਲੀ ਗੱਲ ਹੈ, ਇੱਕ ਜਿਹੜਾ ਸਮਾਜਿਕ ਜਾਣੀ ਸਾਡਾ ਰਿਸ਼ਤਾ ਹੈ, ਉਹ ਅਸੀਂ ਜਾ ਕੇ ਆਏ ਹਾਂ। ਖੁਦ ਅੱਠ ਨੌ ਜਿਹੜੇ ਸੀਗੇ ਅੱਡ ਅੱਡ ਜਥੇਬੰਦੀਆਂ ਦੇ ਵਰਕਰ, ਜਿਹੜੇ ਐਸ ਕੇ ਐਮ ਦੇ ਮੈਂਬਰ ਵੀ ਆ, ਉਹ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਏ ਆ ਅਤੇ ਉਹਨਾਂ ਨੂੰ ਮਿਲ ਕੇ ਵੀ ਆਏ ਆ, ਸਲੂਟ ਵੀ ਕਰਕੇ ਆਏ ਆ। ਮੇਰੇ ਮੇਰੇ ਸਲੂਟ ਦਾ ਉਹਨਾਂ ਨੇ ਸਲੂਟ 'ਚ ਹੀ ਜਵਾਬ ਦਿੱਤਾ, ਪੂਰੇ ਮਤਲਬ ਨਰੋਏ ਸੀ ਇਸ ਗੱਲ 'ਤੇ ਉਹ। ਅਤੇ ਸਰਕਾਰ ਨੂੰ ਵੀ ਅਸੀਂ ਇਹ ਗੱਲ ਕਹਿ ਕੇ ਆਏ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਗਾਂ ਮੰਨਣੀਆਂ ਚਾਹੀਦੀਆਂ, ਇਹਨਾਂ ਦਾ ਰਾਈਟ ਆ ਲੜਨ ਦਾ, ਜਿਹੜਾ ਮਤਲਬ ਅੱਗੇ ਵਧਣ ਦੇਣਾ ਚਾਹੀਦਾ, ਜਿਹੜਾ ਰਸਤੇ ਖੋਲ੍ਹ ਕੇ ਜੋ ਉਹਨਾਂ ਦੀ ਸਮਝ ਮੁਤਾਬਕ ਉਹ ਦਿੱਲੀ ਜਾਣਾ ਚਾਹੁੰਦੇ ਜਾਣ ਦੇਣਾ ਚਾਹੀਦਾ। ਵੀ ਜੇ ਕੱਲ੍ਹ ਨੂੰ ਹਵੀ ਨਵੀਂ ਵਾਪਰਦੀ ਆ ਕੋਈ, ਤਾਂ ਜਿਹੜਾ ਪੰਜਾਬ ਆ ਉਹ ਤੂਫਾਨ ਬਣੂਗਾ। ਇੱਕ ਤਾਂ ਬੰਦੇ ਦੀ ਜਾਨ ਬਚਾਉਣ ਦਾ ਅਤੇ ਦੂਜਾ ਉਹਨਾਂ ਦੀਆਂ ਮੰਗਾਂ ਮੰਨਣ ਦਾ, ਉਹਦੀ ਅਸੀਂ ਸਪੋਰਟ ਕਰਕੇ ਆਏ।
ਤੁਸੀਂ ਗੱਲ ਕਰਦੇ ਹੋ ਕਿ ਉਹਨਾਂ ਦੀ ਮੰਗਾਂ ਜਾਇਜ਼ ਨੇ। ਜੇਕਰ ਮੰਗਾਂ ਜਾਇਜ਼ ਨੇ, ਮੰਗਾਂ ਕਿਸਾਨੀ ਦੀਆਂ ਨੇ, ਤਾਂ ਧਨੇਰ ਸਾਹਿਬ ਫਿਰ ਰੇੜਕਾ ਕਿਹੜੀ ਗੱਲ ਦਾ, ਜਾਂ ਫਿਰ ਕਿਤੇ ਹਉਮੈ ਦਾ ਰੇੜਕਾ ਕਿ ਜੇਕਰ ਉਹ ਜਿੱਤ ਗਏ ਤਾਂ ਉਹ ਵੱਡੇ ਨਾ ਹੋ ਜਾਣ, ਅਸੀਂ ਜਿੱਤ ਜਾਈਏ ਤਾਂ ਅਸੀਂ ਕਿਤੇ ਅਸੀਂ ਉਹਨਾਂ ਦੇ ਪਿੱਛੇ ਚੱਲ ਗਏ ਤਾਂ ਅਸੀਂ ਛੋਟੇ ਨਾ ਹੋ ਜਾਈਏ। ਜੇ ਮੰਗਾਂ ਜਾਇਜ਼ ਨੇ ਤਾਂ ਕਿਸਾਨੀ ਕਿਸਾਨ ਆਗੂ ਹੋਣ ਦੇ ਨਾਤੇ ਫਿਰ ਤੁਸੀਂ ਕਿਉਂ ਨਹੀਂ ਜਾ ਰਹੇ?
ਹਾਂ, ਨਹੀਂ, ਦੇਖੋ ਮੰਗਾਂ ਜਾਇਜ਼ ਨੇ, ਜਿਹੜੇ ਲੜਾਈ ਦੇ ਢੰਗ ਨੇ ਉਹ ਵੱਖੋ ਵੱਖਰੇ ਨੇ, ਕਿਹੜੇ ਸਮੇਂ 'ਤੇ ਕਿਹੜੀ ਲੜਾਈ ਲੜਨੀ ਆ। ਉਹ ਜਿਹੜੀ ਪਹਿਲਾਂ ਵੀ ਮਤਲਬ ਸੰਯੁਕਤ ਕਿਸਾਨ ਮੋਰਚੇ ਤੁਸੀਂ ਸਾਡੀ ਪ੍ਰੈਕਟਿਸ ਦੱਸਦੀ ਹੈ ਵੀ ਅਸੀਂ ਪਹਿਲਾਂ ਵੀ ਕਮੇਟੀਆਂ ਬਣਾਈਆਂ ਸੀ ਅੱਡ ਅੱਡ, ਠੀਕ ਹੈ। ਇੱਕ ਵਾਰੀ ਮਤਲਬ ਜਿਹੜਾ ਚੋਣਾਂ ਲੜਨ ਵਾਲੇ ਸੀ ਉਹਨਾਂ 'ਚ ਮਤਲਬ ਆਈ ਥੋੜ੍ਹੀ ਖੜੋਤ, ਸਾਡੀ ਜਥੇਬੰਦੀ ਨੇ ਕੁਛ ਜਥੇਬੰਦੀਆਂ ਨਾਲ ਹੋਰ ਰਲ ਕੇ ਫੇਰ ਪਹਿਲ ਕਦਮੀ ਕੀਤੀ ਸੀ ਵੀ ਪਹਿਲਾਂ ਵਰਗਾ ਪੜੁੱਲ ਹੀ ਬੰਨਿਆ ਜਾਵੇ।
ਜੀ।
ਪਰ ਉਹਦੇ 'ਚ ਕੋਈ ਗੈਰ ਰਾਜਨੀਤਿਕ ਜਾਂ ਰਾਜਨੀਤਿਕ ਵਾਲੀ ਜਿਹੜੀ ਗੱਲ ਆਉਂਦੀ ਆ, ਇਹ ਨਹੀਂ। ਜਦੋਂ ਆਪਾਂ ਇਕੱਠੇ ਲੜੇ ਆ ਉੱਥੇ ਦਿੱਲੀ, ਉਦੋਂ ਸਾਰਾ ਕੁਛ ਸੀ, ਗੈਰ ਰਾਜਨੀਤਿਕ ਵੀ ਸੀ, ਰਾਜਨੀਤਿਕ ਵੀ ਸੀਗੇ, ਇਹ ਕੋਈ ਗੱਲ ਨਹੀਂ ਹੁੰਦੀ। ਉਹਦੇ 'ਚ ਅਫਸੋਸ ਇਸ ਗੱਲ ਦਾ ਸੀ ਵੀ ਜਿਹੜੀ ਅਸੀਂ ਛੇ ਮੈਂਬਰੀ ਕਮੇਟੀ ਭੇਜੀ, ਰਾਜੇ ਵਾਲਿਆਂ ਨਾਲ ਵੀ ਗੱਲ ਹੋ ਗਈ, ਅੱਡ ਅੱਡ ਕਮੇਟੀ, ਮੈਂ ਖੁਦ ਉਸ ਕਮੇਟੀ 'ਚ ਸੀਗਾ, ਜਿਹੜੀ ਇਹਨਾਂ ਕੋਲੇ ਕਮੇਟੀ ਭੇਜੀ ਉਹਦੇ ਜਾਣੀ ਇਹ ਪਤਾ ਲੱਗੀ ਇੱਧਰੋਂ ਰਿਸਪਾਂਸ ਨਹੀਂ ਸੀ ਆਇਆ ਇਕੱਠੇ ਹੋਣ ਦਾ।
ਜੀ, ਕੀ ਕੀ ਇਹਨਾਂ ਇਹਨਾਂ ਨੇ ਜਵਾਬ ਕੀ ਦਿੱਤਾ?
ਮਤਲਬ ਮਿਲਣ ਤੋਂ ਹੀ ਜੇ ਕਹਿ ਦਈਏ ਆਪਾਂ ਮਿਲਿਆ ਹੀ ਨਹੀਂ ਗਿਆ, ਹਜੇ ਟਾਈਮ ਨਹੀਂ, ਫਿਰ ਮਿਲਾਂਗੇ, ਹਜੇ ਟਾਈਮ ਨਹੀਂ, ਜਾਣੀ ਇਹੋ ਜਿਹੇ ਕੁਛ ਸਾਨੂੰ ਰਿਪੋਰਟ ਮਿਲੀ ਸੀ। ਚਲੋ ਇਹਨਾਂ ਨੇ ਆਪਦਾ ਮੋਰਚਾ ਸ਼ੁਰੂ ਕੀਤਾ। ਅਫਸੋਸ ਇਸ ਗੱਲ ਦਾ ਸੀ ਵੀ ਅਸੀਂ ਤਾਂ ਇਹਨੂੰ ਭਾਰਤ ਪੱਧਰ ਦਾ ਬਣਾਉਣਾ ਚਾਹੁੰਦੇ ਸੀ।
ਠੀਕ ਹੈ
ਤੁਹਾਨੂੰ ਪਤਾ ਹੈ ਪਿਛਲੇ ਸਾਲ ਸੋਲਾਂ ਫਰਵਰੀ ਨੂੰ ਭਾਰਤ ਪੱਧਰ 'ਤੇ ਮਤਲਬ ਜਿਹੜਾ ਹੋਇਆ ਸੀ, ਬੰਦ ਵੀ ਹੋਇਆ ਸੀ, ਮਤਲਬ ਉਹਦੇ ਟਰੇਡ ਯੂਨੀਅਨ ਵੀ ਆਈਆਂ, ਬਹੁਤ ਤਕੜਾ ਐਕਸ਼ਨ ਸੀ ਉਹ, ਰੈਲੀਆਂ ਮੁਜ਼ਾਹਰੇ ਵੀ ਹੋਏ ਸੀ। ਪਰ ਅਫਸੋਸ ਵਾਲਾ ਉਦੋਂ ਇਸ ਗੱਲ ਦਾ ਲੱਗਿਆ ਵੀ ਇਹਨਾਂ ਦੀ ਪਹਿਲਾਂ ਰੱਖੀ ਹੋਈ ਸੀ ਪੱਚੀ ਛੱਬੀ ਤਰੀਕ ਜਾਣ ਦੀ ਦਿੱਲੀ ਨੂੰ, ਉਦੋਂ ਤੋਂ ਤੇਰਾਂ ਕਰ ਲਈ।
ਜੀ ਓਕੇ।
ਤੇਰਾਂ ਕਰਕੇ ਮਤਲਬ ਇਹ ਉੱਧਰ ਨੂੰ ਤੁਰ ਪਏ। ਹਾਲਾਂਕਿ ਸੋਲਾਂ ਦਾ ਬਹੁਤ ਵੱਡਾ ਤਕੜਾ ਪ੍ਰੋਗਰਾਮ ਭਾਰਤ ਪੱਧਰ 'ਤੇ ਹੋਇਆ, ਸਾਰੀ ਦੁਨੀਆ ਜਾਣਦੇ, ਤੁਸੀਂ ਖਾਸ ਕਰਕੇ ਚੈਨਲ ਨਾਲ ਤਾਂ ਜਾਣਦੇ ਹੋ। ਉਹਦੇ ਤੋਂ ਹੁਣ ਕਿਸੇ ਦੀ ਸਮਝ ਦਾ ਇਹ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਉਹਨਾਂ ਨੇ ਗਲਤ ਕੀਤਾ, ਉਹ ਆਜ਼ਾਦ ਆ ਕਰਨ 'ਤੇ, ਪਰ ਸਾਨੂੰ ਐਂ ਲੱਗਦਾ ਵੀ ਇਹ ਇਕੱਲਿਆਂ ਦਾ ਜਾਣਾ ਘਾਟੇਬੰਦੀ ਹਾਲਤ ਹੈ। ਜੇ ਮਤਲਬ ਦੂਜੀਆਂ ਵੀ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਤੁਰਦੀਆਂ, ਜੇ ਮਤਲਬ ਦੋ ਮਹੀਨੇ ਤਾਂ ਚਾਰ ਮਹੀਨੇ ਲੇਟ ਵੀ ਤੁਰ ਪੈਂਦੇ ਤਾਂ ਦਿੱਲੀ ਨੂੰ ਚਾਰ ਚੁਫੇਰਿਓਂ ਘੇਰਿਆ ਜਾ ਸਕਦਾ ਸੀ।
ਇੱਕ ਪਾਸਾ ਘੇਰੇ ਤੋਂ ਮਤਲਬ ਦਿੱਲੀ ਮੰਨਣ ਵਾਲੀ ਆ, ਇਹ ਨਹੀਂ ਹੈ। ਜਾਣੀ ਦਿੱਲੀ ਜਿੱਡੀ ਜ਼ਾਲਮ ਬਣ ਚੁੱਕੀ ਹੈ, ਇਹਦੇ ਸਾਰੇ ਰਸਤੇ ਬੰਦ ਕਰਨੇ ਪੈਣਗੇ। ਭਾਰਤ ਪੱਧਰ ਤੇ ਸਾਨੂੰ ਜਿਹੜਾ ਘੋਲ ਆ ਉਠਾਉਣਾ ਪਊਗਾ।
ਇਹਨਾਂ ਦੁਆਰਾ ਜਦੋਂ ਅੰਦੋਲਨ ਸ਼ੁਰੂ ਕਰਦੇ ਨੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਫੂਲ ਸਾਹਿਬ, ਜਿੰਨੇ ਵੀ ਕਿਸਾਨ ਲੀਡਰ ਨੇ, ਤੁਹਾਡੇ ਤੱਕ ਪਹੁੰਚ ਹੋਈ ਹੋਵੇ, ਐਸਕੇਐਮ ਤੱਕ ਪਹੁੰਚ ਹੋਈ ਹੋਵੇ ਜਾਂ ਐਸਕੇਐਮ ਤੋਂ ਇਲਾਵਾ ਤੁਹਾਡੀਆਂ ਜਥੇਬੰਦੀਆਂ ਤੱਕ ਇਹਨਾਂ ਨੇ ਪਹੁੰਚ ਕੀਤੀ ਹੋਵੇ ਕਿ ਭਈ ਅਸੀਂ ਅੰਦੋਲਨ ਸ਼ੁਰੂ ਕਰ ਰਹੇ ਹਾਂ, ਸਾਡੇ ਨਾਲ ਆਓ?
ਦੇਖੋ, ਹੋਈ ਵੀ ਹੋ ਸਕਦੀ ਹੈ, ਮੈਂ ਸਾਰਿਆਂ ਦਾ ਨਹੀਂ ਕਹਿੰਦੇ, ਖਾਸ ਕਰਕੇ ਡੱਲੇਵਾਲ ਵੱਲੋਂ ਤਾਂ ਬਿਲਕੁਲ ਨਹੀਂ। ਜਿਹੜੇ ਮਾਝੇ ਵਾਲੇ ਸਾਥੀ ਆ ਉਹ ਫੋਨ ਫਾਨ ਕਰਦੇ ਰਹੇ ਆ, ਮਿਲਦੇ ਰਹੇ ਨੇ, ਪਰ ਉਹਦੇ 'ਚ ਵੀ ਅਸੀਂ ਉਹਨਾਂ ਨੂੰ ਗੱਲ ਕਰੀ ਸੀ ਨਾ। ਹਾਂ, ਮੈਨੂੰ ਹੁਣ ਯਾਦ ਆ ਗਿਆ, ਇੱਕ ਵਾਰੀ ਅੰਬਾਲੇ ਮੀਟਿੰਗ ਸੱਦੀ ਸੀ ਉਹਨਾਂ ਨੇ ਬਈ ਐਸ ਕੇ ਐਮ ਨੂੰ ਤਕੜਾ ਕਰਨਾ।
ਜੀ।
ਮੇਰਾ ਉਦੋਂ ਇਹ ਸਵਾਲ ਸੀ ਉਹਨਾਂ ਨੂੰ ਵੀ ਤੁਸੀਂ ਐਸ ਕੇ ਐਮ ਨੂੰ ਤੋੜਨ ਲੱਗੇ ਹੋ ਕਿ ਤਕੜਾ ਕਰਨ ਲੱਗੇ ਹੋ? ਉਹ ਉੱਥੇ ਜਿਹੜਾ ਸੀ ਮਤਲਬ ਜਿਹੜੇ ਚਲੋ ਆਹ ਲੀਡਰ ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਫਿਰ ਚੰਗੇ ਕਿੱਥੋਂ ਲਿਆਵਾਂਗੇ ਆਪਾਂ? ਵੀ ਉਹਨਾਂ ਦੇ ਪਿਛਲੇ ਜਿਹੜੇ ਘਾਟਾਂ ਕਮਜ਼ੋਰੀਆਂ ਨੇ ਉਹਨਾਂ 'ਤੇ ਪੜਚੋਲ ਕਰਕੇ ਉਹਨੂੰ ਦਰੁਸਤ ਕਰਨ ਦੀ ਲੋੜ ਹੁੰਦੀ ਹੈ, ਨਾ ਕਿ ਅੱਡ ਅੱਡ ਧੜੇ ਬਣਾਈਏ। ਅਤੇ ਉਹ ਫਿਰ ਉਹੀ ਸਿੱਟਾ ਨਿਕਲਿਆ, ਅਸਲ 'ਚ ਅੱਡ ਬਣ ਗਿਆ ਉਹ। ਮੈਂ ਗਿਆ ਸੀ ਉਸ ਮੀਟਿੰਗ 'ਚ ਵੀ, ਉਹਨਾਂ ਦੀ ਗੱਲ ਸੁਣਨ ਗਏ ਆ ਅਤੇ ਉਹਨਾਂ ਦੀ ਹੁਣ ਵੀ ਗੱਲ ਸੁਣੀ ਹੈ, ਥੋੜ੍ਹੇ ਜਿਹੇ ਹੋਇਆ ਪਿਛਲੀ ਸਤਾਰਾਂ ਤਰੀਕ ਨੂੰ ਗੱਲ ਸੁਣੀ ਹੈ। ਪਰ ਗੱਲ ਦੇ ਵਿੱਚੋਂ ਜੇ ਸਾਨੂੰ ਜੱਚਦੀ ਨਹੀਂ ਗੱਲ, ਕਿਉਂਕਿ ਖਾਸ ਕਰਕੇ ਮੇਰਾ ਉਦੋਂ ਵਿਚਾਰ ਸੀ ਵੀ ਜਿਹੜਾ ਪੰਜਾਬ ਦੇ ਵਿੱਚ ਐਤਕੀ ਨੁਕਸਾਨ ਹੋਇਆ ਮੰਡੀਆਂ, ਉਹੀ ਕਾਨੂੰਨ ਅਸਲ 'ਚ ਪੰਜਾਬ ਦੀਆਂ ਮੰਡੀਆਂ 'ਚ ਲਾਗੂ ਹੋ ਗਿਆ ਜਿਹੜਾ ਆਪਾਂ ਵਾਪਸ ਕਰਾ ਕੇ ਆਏ ਸੀ।
ਜੀ,
ਮੇਰਾ ਇਸ ਵੀ ਇਹਦੇ 'ਤੇ ਯਾਰ ਆਪਾਂ ਨੂੰ ਲੜਨਾ ਚਾਹੀਦਾ ਸੀ ਰਲ ਕੇ, ਆਪਾਂ ਤਾਂ ਕਰਦੇ ਰਹੇ ਜੀ। ਅਸੀਂ ਤਿੰਨ ਘੰਟੇ ਦਾ ਦਿੱਤਾ, ਹਾਲਾਂਕਿ ਅਸੀਂ ਜਾਮ ਲਾਉਣ ਦੇ ਹੱਕ 'ਚ ਨਹੀਂ ਸੀ ਸੜਕਾਂ 'ਤੇ, ਜਨਤਾ ਦੇ ਵਿਰੋਧ 'ਚ ਜਾਂਦਾ, ਪਰ ਹੋਰ ਕੋਈ ਰਾਹ ਵੀ ਨਹੀਂ ਸੀਗਾ। ਜਿਹੜੇ ਉਗਰਾਹੇ ਵਾਲੇ ਸਾਥੀ ਕਿੰਨਾ ਉਹ ਸ਼ਾਂਤਮਈ ਨਾਲ ਲੜੇ ਨੇ, ਟੋਲ ਪਲਾਜ਼ੇ ਖੋਲ੍ਹ ਤੇ, ਹੋਰ ਕਿੰਨਾ ਚਿਰ ਸਰਕਾਰ ਨੇ ਸੁਣੀ ਨਹੀਂ। ਬਈ ਇਹੀ ਜੇ ਸਰ ਇਹ ਨਾ ਸੁਣਨ ਦਾ ਕਾਰਨ ਸਾਡੀ ਇਹ ਫੁੱਟ ਹੈ। ਜੇ ਸਾਡਾ ਮਤਲਬ ਉਹ ਟੋਲ ਪਲਾਜ਼ਿਆਂ ਵਾਲੇ ਸਾਰਾ ਇਕਜੁੱਟ ਹੋ ਕੇ ਦਿੱਤਾ ਹੁੰਦਾ ਤਾਂ ਪੰਜਾਬ 'ਚ ਐਤਕੀ ਕਿਸਾਨੀ ਦਾ ਹਾਲ ਨਹੀਂ ਸੀ ਹੁੰਦਾ। ਮੰਡੀਆਂ ਵਾਲਾ ਕਾਨੂੰਨ ਲਾਗੂ ਕੀਤਾ ਅਗਲਿਆਂ ਨੇ, ਅਤੇ ਜਿਹਦੀ ਹੁਣ ਤਾਂ ਸਾਫ਼ ਹੀ ਆ ਗਿਆ ਵੀ ਉਹਨਾਂ ਸੈਂਟਰ ਨੇ ਲਿਖਤੀ ਭੇਜਤਾ ਉਹ ਵੀ ਉਹ ਲਾਗੂ ਕਰੋ। ਇਹਦਾ ਮਤਲਬ ਪਹਿਲਾਂ ਸਾਡਾ ਜਿਹੜਾ ਐਗਜ਼ਾਮ ਲਿਆ ਉਹਨਾਂ ਨੇ ਐਤਕੀ ਮੰਡੀਆਂ ਦੇ ਵਿੱਚ, ਇਹ ਮੰਨਣਾ ਹੀ ਪਊਗਾ ਅਸੀਂ ਮੰਡੀਆਂ ਦੇ ਵਿੱਚ ਲੜਾਈ ਦੇਣ ਤੋਂ ਹਾਰੇ ਹਾਂ ਐਤਕੀ। ਜਿਹੜਾ ਸਾਡਾ ਫਰਜ਼ ਬਣਦਾ ਸੀ ਜਥੇਬੰਦੀਆਂ ਦਾ, ਬਹੁਤ ਉਹ 'ਚ ਕਮਜ਼ੋਰੀ ਰਹੀ ਆ। ਭਾਵੇਂ ਅਸੀਂ ਕੀਤੀ ਆ ਚ ਮਤਲਬ ਚਾਰਾਜੋਈ ਕੀਤੀ ਆ ਰਲ ਕੇ ਸਾਰਿਆਂ ਨੇ, ਕਿਸੇ ਜਥੇਬੰਦੀ ਨੇ ਵੱਧ ਕਰ ਲਈ, ਕਿਸੇ ਨੇ ਘੱਟ ਕਰ ਲਈ, ਪਰ ਜਿੰਨਾ ਇਹ ਸਮੇਂ ਸਿਰ ਮਤਲਬ ਲੜਨ ਦੀ ਲੋੜ ਸੀ ਉਹ ਨਹੀਂ ਲੜਿਆ ਗਿਆ। ਹੁਣ ਵੀ ਸਾਨੂੰ ਇਹ ਲੱਗਦਾ ਵੀ ਜਿਹੜੇ ਆ ਕਾਲੇ ਕਾਨੂੰਨਾਂ ਵਾਲੀ ਉਹ ਆ ਗਈ ਚਿੱਠੀ ਸੂਬਿਆਂ ਨੂੰ ਕੱਢਤੀ ਆ ਪੰਜਾਬ ਮਤਲਬ ਮਤਲਬ ਸੂਬਾ ਸਰਕਾਰ ਆਪਣੇ ਦਿੱਲੀ ਸਰਕਾਰ ਨੇ, ਉਹਦੇ 'ਤੇ ਜੇ ਹੁਣ ਵੀ ਇਕਜੁੱਟ ਹੋ ਕੇ ਨਾ ਲੜੇ ਤਾਂ ਜਿੱਥੇ ਆਪਾਂ ਦਿੱਲੀ ਨੂੰ ਜਾਣ ਤੋਂ ਪਹਿਲਾਂ ਸੀ ਉਦੋਂ ਕਸੂਤੇ ਹੋਵਾਂਗੇ, ਪੰਜਾਬ ਸਰਕਾਰ ਉਹਨਾਂ ਦੇ ਨਾਲ ਹੋਊਗੀ। ਸਾਡੀ ਅਸੀਂ ਮੀਟਿੰਗ ਵੀ ਬੁਲਾਈ ਹੈ ਕੱਲ੍ਹ ਨੂੰ ਐਸ ਕੇ ਐਮ ਦੀ, ਅਤੇ ਪੰਜਾਬ ਦੇ ਵਿੱਚ ਸਰਕਾਰ ਨੂੰ ਵੀ ਟੋਹਣਾ, ਕਿਉਂਕਿ ਸਰਕਾਰ ਚੁੱਪ ਕਰੀ ਬੈਠੀ ਹੈ ਹੁਣ ਤੱਕ ਪੰਜਾਬ ਸਰਕਾਰ। ਜਦੋਂ ਅਸੀਂ ਇਹਨਾਂ ਮੰਗਾਂ 'ਤੇ ਘੋਲ, ਮੈਨੂੰ ਲੱਗਦਾ ਪਹਿਲਾਂ ਦੀ ਤਰ੍ਹਾਂ ਸਾਨੂੰ ਹੁਣ ਤਾਂ ਪਹਿਲਾਂ ਨਾਲੋਂ ਸਿੱਖੇ ਹੋਏ ਆ, ਲੋਕਾਂ ਨੂੰ ਵੀ ਪਤਾ। ਇਹ ਮਤਲਬ ਮੁੱਢੋਂ ਲਾ ਕੇ ਫੇਰ ਮਤਲਬ ਉਹਨੂੰ ਸਰਗਰਮ ਕਰਨਾ ਪਊਗਾ।
ਤੁਸੀਂ ਜਿਵੇਂ ਗੱਲ ਕਰਦੇ ਹੋ ਕਿ ਫੁੱਟ ਆ ਤੁਹਾਡੇ ਵਿੱਚ, ਕਿਸਾਨ ਆਗੂਆਂ ਦੇ ਵਿੱਚ ਜਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਫੁੱਟ, ਉਹ ਅੰਦਰਲੀ ਗੱਲ ਕੀ, ਉਹ ਬਾਹਰੀ ਕਿਸਾਨ ਜਿਹੜਾ ਹੈ, ਕਿਸਾਨ ਆਗੂ ਜਿਹੜੇ ਨੇ ਉਹ, ਸੌਰੀ, ਕਿਸਾਨ ਜਿਹੜੇ ਨੇ ਉਹ ਨਹੀਂ ਜਾਣਦੇ। ਮੈਂ ਇਹੀ ਪੁੱਛੂੰਗਾ ਕਿ ਇੱਥੇ ਕਿਸਾਨਾਂ ਦਾ ਕਸੂਰ ਕੀ ਹੈ ਜਿਹੜੇ ਦਿੱਲੀ ਦੇ ਵਿੱਚ ਗਏ, ਜਿਹੜੇ ਜਿਨ੍ਹਾਂ ਨੂੰ ਇਹ ਸੀ ਕਿ ਯਾਰ ਸਾਡੀਆਂ ਜ਼ਮੀਨਾਂ ਜਾ ਰਹੀਆਂ, ਜਿਨ੍ਹਾਂ ਨੂੰ ਇਹ ਸੀ ਕਿ ਕਾਲੇ ਕਾਨੂੰਨ ਆ ਯਾਰ ਇਹ ਰੱਦ ਕਰਾਉਣੇ ਆ, ਉਹ ਗਏ, ਚਾਹੇ ਹੁਣ ਖਨੌਰੀ ਸ਼ੰਭੂ ਤੇ ਬੈਠੇ ਨੇ। ਠੀਕ ਹੈ, ਕਿਸਾਨ ਆਗੂਆਂ ਦੇ ਵਿੱਚ ਸੌ ਮਤਭੇਦ ਹੋ ਸਕਦੇ ਨੇ, ਸੌ ਕੁਝ ਹੋ ਸਕਦਾ ਆ, ਤਾਂ ਉਹ ਇਹਦੇ ਵਿੱਚ ਉਹਨਾਂ ਕਿਸਾਨਾਂ ਦਾ ਕੀ ਕਸੂਰ ਆ ਜਿਹੜੇ ਸਿਰਫ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਦਿੱਲੀ ਵੀ ਬੈਠੇ ਸੀ ਤੇ ਜਿਹੜੇ ਜ਼ਮੀਨਾਂ ਬਚਾਉਣ ਦੇ ਲਈ ਖਨੌਰੀ ਤੇ ਸ਼ੰਭੂ ਵੀ ਬੈਠੇ ਆ?
ਉਹਨਾਂ ਦਾ ਕੋਈ ਕਸੂਰ ਨਹੀਂ, ਪਰ ਜਿੱਦਾਂ ਕਾਡਰ ਦੇ ਵਿੱਚ ਇੱਕ ਦੂਜੀ ਜਥੇਬੰਦੀ ਪ੍ਰਤੀ ਨਫ਼ਰਤ ਭਰਿਆ ਜਾਂਦਾ। ਜਿਵੇਂ ਮੈਂ ਇੱਕ ਆਗੂ ਦੀ ਮਤਲਬ ਸਪੀਚ ਸੁਣੀ ਪਿਛਲੇ ਦਿਨੀ ਵੀ ਪਝੱਤਰ ਸਾਲਾਂ ਦੇ ਵਿੱਚ ਜੇ ਆਗੂ ਮਿਲਿਆ ਤਾਂ ਇੱਕੋ ਹੀ ਮਿਲਿਆ, ਹੋਰ ਕੋਈ ਆਗੂ ਹੀ ਨਹੀਂ ਜਾਣਦੀ।
ਜੀ ਜੀ
ਹੁਣ ਤੁਸੀਂ ਮੈਨੂੰ ਐਂ ਦੱਸੋ, ਅਸੀਂ ਪੱਚੀ ਸਾਲ ਮਹਿਲ ਕਲਾਂ 'ਚ ਘੋਲ ਚਲਾਈ, ਚਲਾਇਆ ਵੀ ਉਹੋ ਜਿਹਾ ਜਿਹੜੇ ਗੁੰਡਿਆਂ ਦੇ ਮੂਹਰੇ ਲੋਕ ਧੌਣ ਨਹੀਂ ਸੀ ਚੱਕਦੇ ਸੀ, ਧੌਣ ਅਕੜਾ ਕੇ ਖੜ੍ਹੇ ਆ, ਅੱਜ ਵੀ ਖੜ੍ਹੇ ਆ। ਕੀ ਉਹ ਬਿਨਾਂ ਸਿਆਣਪ ਤੋਂ ਚੱਲ ਜਾਂਦੇ ਹੁੰਦੇ ਘੋਲ? ਵੀ ਇੱਕ ਆਗੂ ਹੀ ਪੰਜਾਬ 'ਚ ਰਹਿ ਕੇ ਜਿਹੜੀਆਂ ਨਫ਼ਰਤ ਭਰੀਆਂ ਮਤਲਬ ਸਪੀਚਾਂ ਨੇ, ਇਹ ਸਾਨੂੰ ਮਤਲਬ ਥੋੜ੍ਹਾ ਜਿਹਾ ਦੂਰ ਕਰਦੀਆਂ, ਮਿੱਠਤ ਵਾਲੀਆਂ, ਪਿਆਰ ਵਾਲੀਆਂ। ਜਿਵੇਂ ਹੁਣ ਮੰਨ ਲਓ ਸਾਡਾ ਉੱਥੇ ਵਿੱਚ ਜਾਣਾ ਨਹੀਂ ਸੀ ਠੀਕ, ਅਸੀਂ ਪਹਿਲਾਂ ਵੀ ਨਹੀਂ ਕਿ ਜਦੋਂ ਇਹਨਾਂ 'ਤੇ ਜ਼ਬਰ ਹੋਇਆ ਉਦੋਂ ਬਹੁਤ ਜਥੇਬੰਦੀਆਂ ਨੇ ਇਹਨਾਂ ਦੀ ਸਪੋਰਟ ਕੀਤੀ, ਰੇਲਾਂ ਵੀ ਰੋਕੀਆਂ, ਅਸੀਂ ਵੀ ਰੋਕੀਆਂ ਰੇਲਾਂ। ਅਸੀਂ ਤਾਂ ਇੱਥੋਂ ਤੱਕ ਵੀ ਗਾਹਾਂ ਤੁਸੀਂ ਦੇਖਿਆ ਵੀ ਢਾਈ ਮਹੀਨੇ ਅਸੀਂ ਮਤਲਬ ਡੱਬ ਵਾਲੀ ਮੋਰਚਾ ਲਾਇਆ, ਜਿੱਥੇ ਸਾਡੀਆਂ ਪੰਜਾਹ ਪਚਵੰਜਾ ਟਰਾਲੀਆਂ ਲਗਾਤਾਰ ਖੜ੍ਹੀਆਂ ਰਹੀਆਂ, ਸਾਡਾ ਤੀਜਾ ਮੋਰਚਾ।
ਜੀ ਜੀ
ਮੈਨੂੰ ਅਫਸੋਸ ਇਸ ਗੱਲ 'ਤੇ ਹੋਇਆ, ਮੈਂ ਉੱਦਣ ਗੱਲ ਵੀ ਕਰੀ ਸੀ ਜਿੱਦਣ ਮਤਲਬ ਹੁਣ ਗਏ ਆ ਇਹਨਾਂ ਨੇ ਸੱਦਿਆ, ਮੈਂ ਕਿਹਾ ਯਾਰ ਤੁਸੀਂ ਸਾਡਾ ਧੰਨਵਾਦ 'ਚ ਇੱਕ ਬਿਆਨ ਹੀ ਦਿਖਾ ਦਿਓ ਵੀ ਅਸੀਂ ਤੁਹਾਡੀ ਸਪੋਰਟ 'ਤੇ ਗਏ ਸੀ। ਜਿਹੜਾ ਲੋਕਾਂ ਨੂੰ ਇਹ ਲੱਗਦਾ ਨਾ ਵੀ ਆਉਂਦੇ ਨਹੀਂ, ਅਸੀਂ ਗਏ ਸੀ, ਸਾਡੀ ਜਥੇਬੰਦੀ ਤਾਂ ਗਈ ਸੀ ਨਾ।
ਹੂੰ ਹੂੰ
ਹਾਲਾਂਕਿ ਦੂਜੇ ਪਾਸਿਓਂ ਸਾਨੂੰ ਇਤਰਾਜ਼ ਦਾ ਸਾਹਮਣਾ ਕਰਨਾ ਪਿਆ ਐਸ ਕੇ ਐਮ ਨੂੰ, ਸਾਡੀ ਜਥੇਬੰਦੀ ਆਜ਼ਾਦ ਸੀ, ਕਰ ਸਕਦੀ ਹੈ ਇਸ ਗੱਲ 'ਤੇ।
ਜੀ
ਹੁਣ ਵੀ ਗਏ ਹਾਂ ਅਸੀਂ, ਆਜ਼ਾਦ ਤੌਰ 'ਤੇ ਗਏ ਹਾਂ।
ਜੀ
ਪਰ ਦੂਜਾ ਪਾਸਾ ਕੀ ਹੈ, ਜਿੱਥੇ ਮਤਲਬ ਲੋਕਾਂ ਨੂੰ ਐਂ ਲੱਗਦਾ, ਲੋਕ ਐਂ ਵੀ ਸੋਚਣ ਨਾ ਫਿਰ ਜੇ ਢਾਈ ਮਹੀਨੇ ਬੈਠਿਆਂ ਤੇ ਸਾਡੇ ਹੱਕ 'ਚ ਬਿਆਨ ਵੀ ਨਹੀਂ ਕੋਈ ਦਿੱਤਾ ਗਿਆ ਵੀ ਧੰਨਵਾਦ ਭਾਈ ਤੁਹਾਡਾ।
ਹਾਂ
ਇੱਥੋਂ ਤੱਕ ਮੈਂ ਹੁਣ ਉਹ ਗੱਲਾਂ ਨੂੰ ਫੋਲਣਾ ਨਹੀਂ ਚਾਹੁੰਦਾ, ਸਾਡੇ ਨਾਂ ਲਿਖੇ ਗਏ ਸਟੇਜ 'ਤੇ ਬੱਲੋ ਜਦੋਂ ਉਹ ਬੱਚੇ ਦੀ ਸ਼ਹੀਦੀ ਹੋਈ ਹੈ, ਗਏ ਨੇ, ਮੈਂ ਗਿਆ ਉਗਰਾਹਾਂ ਸਾਹਿਬ ਤਾਂ ਮਤਲਬ ਬਹੁਤ ਵੱਡੀ ਗਿਣਤੀ 'ਚ ਉੱਥੇ ਲੰਗਰ ਵੀ ਲਾਏ ਹੋਏ ਸੀ ਉਹਨਾਂ ਨੇ।
ਹੂੰ ਜੀ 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 ਜੀ
ਯਾਰ ਕਿਹੜੀ ਸਿਆਣਪ ਸੀ ਇਹ? ਉਹ ਲੋਕ ਉਹਨਾਂ ਨੂੰ ਪੁੱਛਣ ਨਾ ਵੀ ਉਦੋਂ ਦੋ ਦੋ ਮਿੰਟ ਵੀ ਅਸੀਂ, ਮੈਂ ਕਹਿੰਦਾ ਸਾਡੇ ਕੋਲ ਸਿਆਸੀ ਲੀਡਰ ਵੀ ਆ ਜੇ ਭੋਗਾਂ 'ਤੇ, ਉਹਨਾਂ ਨੂੰ ਟਾਈਮ ਮਿਲ ਜਾਂਦਾ ਹੁੰਦਾ।
ਹੂੰ
ਇਹ ਕੀ ਗੱਲ ਵੀ ਦੋ ਬੰਦੇ ਤਾਂ ਡੇਢ ਘੰਟਾ ਬੋਲਣ, ਜਿਹੜੀ ਬਾਕੀ ਦੀ ਜਨਤਾ ਗਈ ਹੋਈ ਆ ਉਹ ਮਤਲਬ ਬੇਮਾਨ ਹੋ ਕੇ ਮੁੜਿਆ ਹੋਵੇ।
ਹੂੰ
ਲੋਕਾਂ ਨੂੰ ਇਹ ਵੀ ਸਮਝਣੀ ਚਾਹੀਦੀ ਹੈ ਨਾ।
ਹੂੰ ਤੁਹਾਨੂੰ ਲੱਗਦਾ ਨਹੀਂ ਵੀ ਇਸ ਫੁੱਟ ਦੇ ਨਾਲ, ਜਿਹੜੀ ਇਹ ਫੁੱਟ ਆ ਕਿਸਾਨ ਆਗੂਆਂ ਦੇ ਵਿੱਚ, ਚਾਹੇ ਉਹ ਚਲੋ ਠੀਕ ਆ ਬੋਲਣ ਦੀ ਵੱਖੋ ਵੱਖ ਆ, ਉਹ ਤੁਹਾਡੇ ਖੁਦ ਦੇ ਆਪਣੇ ਵਿਚਾਰ ਹੋਣਗੇ, ਤੁਹਾਨੂੰ ਲੱਗਦਾ ਨਹੀਂ ਕਿ ਇਹ ਕਿਤੇ ਨਾ ਕਿਤੇ ਕੇਂਦਰ ਜਾਂ ਸਟੇਟ ਦੇ ਹੱਕ ਦੇ ਵਿੱਚ ਭੁਗਤਦੀ ਨਜ਼ਰ ਆਉਂਦੀ ਹੈ? ਕਿਉਂਕਿ ਜਿੱਡਾ ਮੋਰਚਾ ਬਣ ਕੇ ਉਸ ਵੇਲੇ ਗਿਆ ਸੀ, ਓਡਾ ਮੋਰਚਾ ਹੁਣ ਬਣਦਾ ਨਜ਼ਰ ਨਹੀਂ ਆ ਰਿਹਾ। ਜਿਹੜੀ ਇਹ ਫੁੱਟ ਆ ਇਹ ਹੁਣ ਜੱਗ ਜ਼ਾਹਰ ਆ, ਸਭ ਲੀਡਰਾਂ ਨੂੰ ਪਤਾ, ਸਿਆਸੀ ਸਿਆਸਤਦਾਨਾਂ ਨੂੰ ਜਿਹੜਾ ਪਤਾ। ਤੁਹਾਨੂੰ ਲੱਗਦਾ ਕਿ ਕੇਂਦਰ ਤੇ ਸਟੇਟ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ ਇਹ ਫੁੱਟ?
ਦੇਖੋ, ਇਹ 'ਚ ਕੋਈ ਦੋ ਰਾਵਾਂ ਹੀ ਨਹੀਂ, ਜਿਹੜੀ ਫੁੱਟ ਹੁੰਦੀ ਆ ਦੁਸ਼ਮਣ ਦੇ ਹੱਕ 'ਚ ਜਾਣੀ ਹੁੰਦੀ ਹੈ।
ਜੀ
ਪਰ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਇਹ ਤੋਂ ਪਹਿਲਾਂ ਕਿਹੜਾ ਇੱਕੋ ਹੀ ਜਥੇਬੰਦੀ ਸੀ? ਜਦੋਂ ਪੰਜਾਬ ਦੇ ਵਿੱਚੋਂ ਤੁਰਿਆ ਉਦੋਂ ਵੀ ਬੱਤੀ ਸੀ ਨਾ, ਬੱਤੀਆਂ 'ਚੋਂ ਮੈਨੂੰ ਪਤਾ ਵੀ ਅਸੀਂ ਬਾਰਾਂ ਜਥੇਬੰਦੀਆਂ ਜਿਹੜੀਆਂ ਸੀ ਖੱਬੇ ਪੱਖੀ ਸੀ, ਉਦੋਂ ਢਾਈ ਤਿੰਨ ਸਾਲ ਪਹਿਲਾਂ ਦੇ ਦਿੱਲੀ ਦੇ ਵਿੱਚ ਪੜੁੱਲ ਬੰਨ੍ਹਦੇ ਸੀ।
ਜੀ।
ਜਾਣੀ ਸਾਡੇ ਦਿਮਾਗ 'ਚ ਇਹ ਸੀ ਯਾਰ ਭਾਰਤ ਪੱਧਰ 'ਤੇ ਕਿਸਾਨ ਇਕੱਠੇ ਹੋਣਗੇ, ਕੀਤੇ ਤੁਹਾਡੇ ਸਾਹਮਣੇ ਮਤਭੇਦ ਖਤਮ ਕਰਕੇ ਇੱਥੇ ਮਤਲਬ ਅੱਡ ਅੱਡ ਧੜੇ ਸੀ ਜਿਹੜੇ, ਅੱਡ ਅੱਡ ਇੱਥੇ ਹੀ ਨਹੀਂ ਸੀ, ਸੈਂਟਰ 'ਚ ਵੀ ਅੱਡ ਅੱਡ ਧੜੇ ਸੀ, ਸਾਰਿਆਂ ਨੂੰ ਜੋੜਿਆ ਨਾਲ। ਜੇ ਹਉਮੈ ਉਦੋਂ ਐ ਹੁੰਦੀ ਵੀ ਅਸੀਂ ਕਰਾ ਦਿਆਂਗੇ ਯਾਰ ਬਾਰਾਂ ਹੈਗੇ ਆਪਾਂ ਪੰਜਾਬ 'ਚੋਂ, ਉਹ ਤਾਂ ਮਾੜੀ ਹੋਣੀ ਸੀ ਨਾ। ਉਦੋਂ ਇਹਨਾਂ ਸਾਥੀਆਂ ਨੂੰ ਸਾਰਿਆਂ ਨੂੰ ਨਾਲ ਜੋੜ ਕੇ ਲੈ ਕੇ ਗਏ ਆ।
ਹੂੰ
ਵੀ ਸਾਡੀ ਤਾਂ ਸਮਝ ਹੁਣ ਵੀ ਇਹੀ ਹੈ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ ਸੀ।
ਤੁਹਾਨੂੰ ਲੱਗਦਾ ਵੀ ਹੁਣ ਵੀ ਇਹ ਕਿਤੇ ਹਉਮੈ ਕਰਕੇ ਸਮੇਂ ਤੋਂ ਪਹਿਲਾਂ ਸ਼ੁਰੂ ਹੋਇਆ ਵਾ ਅੰਦੋਲਨ?
ਇਹ ਤਾਂ ਦੇਖੋ ਤੁਸੀਂ ਕਹਿ ਸਕਦੇ ਹੋ, ਅਸੀਂ ਕਹਾਂਗੇ ਤਾਂ ਅਸੀਂ ਗਾਲਾਂ ਖਾਵਾਂਗੇ। ਇਹ ਤਾਂ ਇਹ ਤਾਂ ਪ੍ਰੈਕਟਿਸ ਦੱਸਦੀ ਹੁੰਦੀ।
ਤੁਹਾਨੂੰ ਕੀ ਲੱਗਦਾ, ਤੁਹਾਡੀ ਸਮਝ ਕੀ ਕਹਿੰਦੀ ਹੈ? ਤੁਹਾਡੀ ਸਮਝ?
ਦੇਖੋ ਸਾਡੀ ਸਮਝ ਤਾਂ ਕਹਿੰਦੀ ਹੈ ਵੀ ਜਦੋਂ ਅਸੀਂ ਪਹਿਲਾਂ ਦੇਖ ਕੇ ਆਏ ਹਾਂ ਵੀ ਐਡੀ ਵੱਡੀ ਤਾਕਤ ਨਾਲ ਮੋਦੀ ਸਾਲ ਬਾਅਦ ਝੁਕਿਆ, ਵੀ ਹੁਣ ਉਦੋਂ ਉਦੋਂ ਅਸੀਂ ਕਿਤੇ ਨਗੂਣੀ ਤਾਕਤ ਲੈ ਕੇ ਤੁਰ ਪਏ, ਇਹ ਤਾਂ ਦੀਂਹਦਾ ਹੀ ਆ।
ਹੂੰ
ਹਉਮੈ ਦਾ ਸ਼ਿਕਾਰ ਤਾਂ ਸੀਗੇ ਹੀ ਅਸੀਂ,
ਹੂੰ
ਉਹ ਹਉਮੈ ਦਾ ਛਿੱਟਾ ਇਹ। ਪਰ ਹੁਣ ਵੀ ਮੈਨੂੰ ਇਹ ਲੱਗਦਾ ਵੀ ਜਿੱਡਾ ਵੱਡਾ ਜਨਤਾ 'ਚ ਆਹ ਕਾਨੂੰਨ ਵਾਪਸ ਕੀਤੇ ਤੋਂ ਰੋਸ ਆਇਆ। ਦੇਖੋ ਮੈਨੂੰ ਨਾ ਕਈ ਵਾਰੀ ਐਂ ਲੱਗਦਾ ਹੁੰਦਾ, ਅਸੀਂ ਤਾਂ ਕਹਿੰਦੇ ਵੀ ਘੱਟ ਨਾ ਤੋਲੀਓ, ਕਹਿੰਦਾ ਥੜੇ ਤੇ ਨਾ ਚੜ੍ਹੀ। ਮੋਦੀ ਹਕੂਮਤ ਤਾਂ ਇਹ ਕਹਿੰਦੀ ਵੀ ਥੜੇ ਤੇ ਨਾ ਚੜ੍ਹਿਓ, ਉਹਨਾਂ ਤਾਂ ਜਿਹੜਾ ਜਿੱਤਿਆ ਹੋਇਆ ਸੀ ਉਹ ਵੀ ਪਿੱਛੇ ਪਿੱਛੇ ਮੋੜਤਾ। ਅਸੀਂ ਕਹਿੰਦੇ ਜਿਹੜੀ ਉਦੋਂ ਮੰਨੀ ਸੀ ਉਹ ਲਾਗੂ। ਇਹ ਪ੍ਰਚਾਰ ਤਾਂ ਬਣਦਾ ਹੁੰਦਾ, ਇਹਦੇ ਤੇ ਅੱਜ ਹੀ ਪੈਰ ਲੜਾ ਕੇ ਬਹਿ ਜੀ ਅਸੀਂ। ਇਹ ਤੋਂ ਪਹਿਲਾਂ ਹੋਰ ਬਹੁਤ ਮੰਗਾਂ ਸਾਡੀਆਂ ਜਿਹੜੀਆਂ ਨਾਲ ਨਾਲ ਹੋਰ ਬਣਦੀਆਂ ਨੇ, ਲੜਦੇ ਰਹਿਣਾ, ਲੰਮੀ ਲੜਾਈ ਹੈ ਇਹ। ਪਿਛਲਾ ਇਤਿਹਾਸ ਦੇਖੋ ਕਿੰਨੇ ਕਿੰਨੇ ਹੁਣ ਮਤਲਬ ਸਿੱਖ ਇਤਿਹਾਸ ਦੇਖੋ ਕਿੰਨਾ ਚਿਰ ਲੰਮ ਕਿੰਨਾ ਲੰਮਾ ਲੜਿਆ ਗਿਆ।
ਬਿਲਕੁਲ।
ਇਹ ਕਿੱਥੋਂ ਹੁੰਦਾ ਵੀ ਅੱਜ ਹੀ ਅਸੀਂ ਸਾਰੀਆਂ ਮੰਗਾਂ ਬਣਾ ਲਾਂਗੇ? ਮੰਗਾਂ ਹੀ ਨਹੀਂ ਹੈਗੀਆਂ ਇਹ, ਜਿਵੇਂ ਅੱਜ ਹੀ ਬਣਾ ਲਾਂਗੇ। ਉਹ ਉੱਥੇ ਤੱਕ ਸੰਸਾਰ ਲੈਵਲ ਤੱਕ ਜੁੜੀਆਂ ਹੋਈਆਂ ਅਗਲਿਆਂ ਦੀ ਲੜੀ।
ਜਿਵੇਂ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਬਹੁਤ ਵੱਡੀ ਜਿਹੜੀ ਸਮਰੱਥਾ ਦੀ ਲੋੜ ਸੀ, ਤੁਹਾਨੂੰ ਕੀ ਲੱਗਦਾ ਕਿ ਇੱਕ ਕਿਸਾਨ ਆਗੂ ਦਾ ਮਰਨ ਵਰਤ ਇਹ ਚੀਜ਼, ਹਾਲਾਂਕਿ ਸੈਂਟਰ ਤੱਕ ਗੱਲ ਪਹੁੰਚ ਗਈ ਹੈ, ਸੈਂਟਰ ਤੱਕ ਸੈਂਟਰ ਦੇ ਅਧਿਕਾਰੀ ਵੀ ਜਿਹੜੇ ਆਉਂਦੇ ਆ, ਕੀ ਲੱਗਦਾ ਕਿ ਸਿਰਫ ਮਰਨ ਵਰਤੇ ਮੰਗਾਂ ਮਨਵਾ ਸਕਦਾ?
ਦੇਖੋ ਇਤਿਹਾਸ 'ਚ ਕਦੇ ਆਇਆ ਤਾਂ ਹੈ ਨਹੀਂ ਇਹ, ਪਹਿਲੀ ਪ੍ਰੈਕਟਿਸ ਹੈ ਵੀ। ਪਹਿਲੀ ਗੱਲ ਤਾਂ ਮੈਨੂੰ ਐਂ ਲੱਗਦਾ ਵੀ ਯਾਰ ਇੱਦਾਂ ਰਹਿ ਕੇ ਮਰਨ ਵਾਲੀ ਗੱਲ ਵੈਸੇ ਹੀ ਠੀਕ ਨਹੀਂ ਲੱਗਦੀ। ਸੰਘਰਸ਼ ਕਰਕੇ ਤੁਸੀਂ ਸ਼ਹੀਦ ਹੋਵੋ, ਸੰਘਰਸ਼ ਦੇ ਵਿੱਚ ਸਾਡੇ ਪਹਿਲਾਂ ਵੀ ਸ਼ਹੀਦ ਹੋਏ ਨੇ, ਉਹ ਗੋਲੀਆਂ ਮਾਰਨ ਪਹਿਲਾਂ ਉਹ ਮੁੰਡਾ ਸ਼ਹੀਦ ਹੋਇਆ, ਠੀਕ ਹੈ, ਕੁਰਬਾਨੀ ਸੀ ਯਾਰ, ਹਾਂ ਸ਼ੁਭ ਕਰਨ।
ਹੂੰ ਜੀ। ਸ਼ੁਭ ਕਰਨਾ।
ਇੱਦਾਂ ਜੇ ਮਰਨ ਵਾਲੀ ਦਿਮਾਗ 'ਚ ਠੀਕ ਜੀ ਨਹੀਂ ਲੱਗਦੀ ਵੀ ਮਤਲਬ ਮਰਨ ਵਰਤ 'ਤੇ ਬਹਿ ਕੇ ਸਾਡੀਆਂ ਮੰਗਾਂ ਮੰਨੀ ਜਾਣ।
ਹੂੰ
ਫਿਰ ਤਾਂ ਜਦੋਂ ਆਪਾਂ ਪਿੱਛੇ ਪਿਛੋਕੜ 'ਚ ਨਿਗਾਹ ਮਾਰਦੇ ਹਾਂ, ਫਿਰ ਜਾਂ ਤਾਂ ਐਂ ਲੱਗੂ ਜਿਹੜੇ ਹਥਿਆਰਬੰਦ ਘੋਲ ਲੜਦੇ ਰਹੇ ਵੀ ਕੀ ਫਿਰ ਉਹ ਗਲਤ ਸੀ, ਦੁਸ਼ਮਣਾਂ ਨਾਲ ਲੜੇ ਨੇ। ਸਾਡਾ ਇਤਿਹਾਸ ਇਹ ਕਹਿੰਦਾ ਵੀ ਜਦੋਂ ਮਤਲਬ ਇਹੀ ਜਥੇ ਤੁਰਦੇ ਹੁੰਦੇ ਸੀ ਵੱਡੇ ਦੁਸ਼ਮਣਾਂ ਨਾਲ ਲੜਨ ਨੂੰ, ਘਰੋਂ ਸਿਰ ਪਲੋਸ ਕੇ ਤੁਰਦੇ ਹੁੰਦੇ ਸੀ ਉਹ, ਵੀ ਭਾਈ ਮੁੜਿਆ ਤਾਂ ਜਾਣਾ ਨਹੀਂ, ਕਿਉਂਕਿ ਹਥਿਆਰਬੰਦ ਸਾਹਮਣੇ ਸਾਹਮਣੇ ਕਿਰਪਾਨਾਂ ਗੰਡਾਸਿਆਂ ਦੀ ਲੜਾਈ ਸੀ ਉਦੋਂ, ਨੇਜਿਆਂ ਭਾਲਿਆਂ ਦੀ ਲੜਾਈ ਸੀ, ਨਹੀਂ ਮੁੜਦੇ ਸੀ।
ਬਿਲਕੁਲ।
ਉਹ ਉਹ ਲੜਾਈ ਸੀ ਅਸਲ 'ਚ।
ਅੱਛਾ, ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜਾ ਕੇ ਆਉਣੇ ਹੋ, ਮਿਲ ਕੇ ਆਉਣੇ ਹੋ ਡੱਲੇਵਾਲ ਸਾਹਿਬ ਨੂੰ, ਤੁਸੀਂ ਕਿਹਾ ਕਿ ਮੈਂ ਫਤਿਹ ਕਰੀ, ਫਤਿਹ ਦਾ ਜਵਾਬ ਵੀ ਇਹਨੂੰ ਮੇਰਾ ਫਤਿਹ ਦੇ ਨਾਲ ਦਿੱਤਾ। ਉਸ ਤੋਂ ਬਾਅਦ ਉਹਨਾਂ ਦੀ ਸੂਬਾ ਸਕੱਤਰ ਕਾਕਾ ਸਿੰਘ ਕੋਟੜਾ ਦਾ ਇੱਕ ਬਿਆਨ ਜਿਹੜਾ ਉਹ ਵੀ ਆਉਂਦਾ, ਉਹ ਕਿਤੇ ਨਾ ਕਿਤੇ ਤੁਹਾਡੇ ਉੱਥੇ ਜਾਣ ਨਾਲ ਜਾਂ ਕਿਸਾਨ ਆਗੂਆਂ ਦੇ ਜਾਣ ਦੇ ਨਾਲ ਜੋੜ ਕੇ ਦੇਖਿਆ ਗਿਆ, ਸਵਾਲ ਵੀ ਉਹਨਾਂ ਨੂੰ ਕੀਤਾ ਗਿਆ। ਉਹ ਕਹਿੰਦੇ ਨੇ ਕਿ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦੀ ਐਗਜ਼ਾਮਪਲ ਦਿੰਦੇ ਨੇ, ਉਦਾਹਰਨ ਦੇ ਕੇ ਉਹ ਕਹਿੰਦੇ ਨੇ ਕਿ ਕਿ ਆਗੂ ਤਾਂ ਸ਼ਾਇਦ ਹੁਣ ਇਹ ਦੇਖਣ ਆਉਂਦੇ ਨੇ ਕਿ ਡੱਲੇਵਾਲ ਸਾਹਿਬ ਮਰਦਾ ਕਦੋਂ।
ਸੁਣਿਆ ਵੀ ਮਰਦਾ ਕਦੋਂ ਆ।
ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਨਹੀਂ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਗੁੱਸਾ ਪ੍ਰਗਟ ਕਰਦਾ ਵੀ ਅਸੀਂ ਤਾਂ ਯਾਰ ਮਿਲਣ ਦੇ ਲਈ ਜਾ ਰਹੇ ਹਾਂ, ਤੁਸੀਂ ਆਹ ਸੋਚ ਰਹੇ ਹੋ?
ਮੈਨੂੰ ਇਹ ਲੱਗਦਾ ਜਿਹੜੀ ਤੁਸੀਂ ਮੈਨੂੰ ਸਵਾਲ ਕਰਦੇ ਹੋ, ਅਸਲ ਜਿਹੜਾ ਆਹ ਬਿਆਨ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਢਾਈ ਮਹੀਨੇ ਅਸੀਂ ਉੱਥੇ ਬੈਠ ਰਹੇ, ਸਾਡਾ ਧੰਨਵਾਦ ਵੀ ਨਹੀਂ ਕੀਤਾ ਗਿਆ, ਤੇ ਆਹ ਬਿਆਨ ਇਹਨੂੰ ਜੋੜ ਕੇ ਦੇਖੋ ਭਲਾ, ਇਹਨੂੰ ਜੋੜ ਕੇ ਦੇਖੋ ਤੁਸੀਂ ਵੀ ਮਗਰ ਹੈ ਕੀ।
ਹੂੰ
ਮੈਨੂੰ ਪਤਾ ਜਦੋਂ ਤੁਸੀਂ ਉਹਨਾਂ ਨੂੰ ਸਵਾਲ ਵੀ ਕੀਤਾ ਤਾਂ ਉਹਨਾਂ ਨੇ ਇਹ ਕਿਹਾ ਤਾਂ ਸਿਆਸੀ ਲੀਡਰਾਂ ਵਾਸਤੇ ਕਿਹਾ ਸੀ, ਫਿਰ ਉਧਰ ਨੂੰ ਟਾਲ ਗਏ।
ਬਿਲਕੁਲ ਬਿਲਕੁਲ ਜੀ। ਹੂੰ
ਪਰ ਹੁਣ ਦੇਖੋ ਸਾਡੀ ਸਥਿਤੀ ਦੇਖੋ, ਅਸੀਂ ਉੱਥੇ ਗਏ ਆ ਤਾਂ ਆਹ ਕੁਛ ਕਹਾਇਆ, ਜੇ ਗਏ ਆ ਜਿੰਨਾਂ ਚੋਂ ਗਏ ਆ ਉਹ ਕਹਿੰਦੇ ਤੁਸੀਂ ਲੰਘ ਕੇ ਗਏ ਹੋ। ਲੋਕ ਐ ਵੀ ਦੇਖਣ ਨਾ ਵੀ ਹਾਲਤ ਕੀ ਆ ਇਹ, ਠੀਕ ਹੈ ਨਾ? ਠੀਕ ਆ, ਕਿਸੇ ਨੂੰ ਕੋਈ ਰਾਹ ਠੀਕ ਲੱਗਦਾ, ਕਿਸੇ ਨੂੰ ਕੋਈ ਰਾਹ ਠੀਕ ਲੱਗਦਾ, ਕਰ ਲੈਂਦਾ ਬੰਦਾ ਉਹ, ਕਿਸੇ ਨੂੰ ਮਰਨ ਵਰਤ ਠੀਕ ਲੱਗਦਾ, ਸਾਨੂੰ ਨਹੀਂ ਠੀਕ ਲੱਗਦਾ, ਸਾਨੂੰ ਸੰਘਰਸ਼ ਵਾਲਾ ਠੀਕ ਲੱਗਦਾ। ਉਹ ਦੂਜੇ ਸਾਥੀ ਇਹਨਾਂ ਦੇ ਨਾਲ ਦਾ ਹੀ ਆ, ਉਹ ਕਿਹੜਾ ਇਕੱਲੇ ਮਰਨ ਵਰਤ ਤੇ ਖੜ੍ਹ ਗਏ, ਉਹ ਮਤਲਬ ਆਪਦੇ ਜਥੇ ਗਾਹਾਂ ਲੰਘਾ ਰਹੇ ਆ। ਮੈਂ ਕਹਿੰਦਾ ਠੀਕ ਹੈ, ਜ਼ਬਰ ਹੁੰਦਾ ਸੀ ਉਹਦਾ ਵਿਰੋਧ ਕਰੀ ਜਾ ਰਹੇ ਹਾਂ, ਠੀਕ ਹੈ ਨਾ? ਕੱਲ੍ਹ ਨੂੰ ਅਸੀਂ ਮਤਲਬ ਉੱਥੇ ਲੈ ਕੇ ਚਲੇ ਜਾਂਦੇ ਜਥਾ, ਪਹਿਲਾਂ ਵੀ ਅਸੀਂ ਡਿਸਕਸ ਕੀਤੀ ਸੀ, ਕੱਲ੍ਹ ਨੂੰ ਮਤਲਬ ਇਹ ਗੱਲ ਬਣ ਜਾਂਦੀ ਹੈ, ਨਾ ਜਾਣੀਏ ਘੋਲ ਹਾਰ ਜਾਂਦਾ, ਫਿਰ ਅਸੀਂ ਮਤਲਬ ਗਾਲਾਂ ਖਾਵਾਂਗੇ ਇਹਨਾਂ ਨੇ ਹਰਾਤਾ, ਇਹੀ ਹੋਊ ਨਾ। ਫਿਰ ਜਿੱਤਣ ਦੀ ਚੜ੍ਹਦੀ ਕਲਾ 'ਚ ਹੋ ਸਕਦਾ, ਅਸੀਂ ਤਾਂ ਮਤਲਬ ਸ਼ੁਭ ਸ਼ਗਨ ਮੰਨਦੇ ਵੀ ਜਿੱਤਿਆ ਜਾਵੇ ਘੋਲ, ਚੜ੍ਹਦੀ ਕਲਾ 'ਚ ਮੁੜਨ।
ਅੱਛਾ, ਜਿਵੇਂ ਪੰਧੇਰ ਸਾਹਿਬ ਦੇ ਵੱਲੋਂ ਵੀ ਜਦੋਂ ਤੁਸੀਂ ਮੀਟਿੰਗ ਪਿਛਲੇ ਦਿਨਾਂ ਦੇ ਵਿੱਚ ਕੀਤੀ ਆ, ਕਾਕਾ ਕੋਟੜਾ ਸਾਹਿਬ ਨੇ ਇੱਕ ਬਿਆਨ ਜਿਹੜਾ ਹੋਰ ਦਿੱਤਾ, ਉਹ ਕਹਿੰਦੇ ਨੇ ਕਿ ਹੁਣ ਸ਼ਾਇਦ ਆਵਾਜ਼ ਮਾਰਨ ਦੀ ਲੋੜ ਨਹੀਂ, ਕਹਿੰਦੇ ਹੁਣ ਗੱਡਾ ਖੁੱਭਿਆ ਖੜਾ, ਹੁਣ ਕਹਿੰਦੇ ਜਦੋਂ ਜੱਟ ਦੇ ਚਾਰ ਪੁੱਤ ਹੋਣ ਤਾਂ ਫਿਰ ਇੱਕ ਪੁੱਤ ਧੱਕਾ ਲਾਈ ਜਾਂਦਾ, ਫਿਰ ਦੂਜਿਆਂ ਨੂੰ ਕਹਿਣਾ ਨਹੀਂ ਪੈਂਦਾ ਵੀ ਆ ਜਾਓ ਬਾਈ ਧੱਕਾ ਲਵਾਓ। ਕਹਿੰਦੇ ਹੁਣ ਲੀਡਰਾਂ ਦੇ ਸਿਰ ਤੇ ਆ, ਗੱਡਾ ਖੁੱਭਿਆ ਤਾਂ ਖੜਾ ਹੀ ਆ, ਇਹਨੂੰ ਅੱਗੇ ਤੋਰਨਾ ਕਿ ਇਹਨੂੰ ਪਿੱਛੇ ਤੋਰਨਾ ਜਾਂ ਖੁੱਭਾ ਹੀ ਰਹਿਣ ਦੇਣਾ, ਕਹਿੰਦੇ ਲੀਡਰਾਂ ਸਿਰ ਤੇ ਆ।
ਦੇਖੋ ਜਿਹੜਾ ਗੱਡਾ ਇਹ ਕੱਢਣਾ ਚਾਹੀਦਾ, ਸਭ ਤੋਂ ਪਹਿਲਾਂ ਮੈਂ ਤਾਂ ਕਹੂੰਗਾ ਵੀ ਮਨੁੱਖ ਦੀ ਜਾਨ ਬਚਾਉਣ ਦਾ ਸਾਨੂੰ ਵੱਡਾ ਕਰਨਾ ਚਾਹੀਦਾ। ਹੁਣ ਜਿੱਥੋਂ ਤੱਕ ਤੁਸੀਂ ਗੱਡਾ, ਸਾਡੇ ਗੱਡਾ ਕੱਢਣ ਗਏ ਸੀ, ਲੁਧਿਆਣੇ ਵਾਲਾ ਕਾਫਲਾ ਸਾਡਾ ਮੇਰੇ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਗਿਆ, ਮੇਰੇ ਤੋਂ ਬਾਅਦ ਪਹਿਲਾਂ ਮੈਂ ਜਾ ਕੇ ਆਇਆ। ਜਾਂਦੀ ਉਹ ਇੰਨਾ ਨਿਰਾਸ਼ ਹੋ ਕੇ ਮੁੜੇ ਨੇ ਉੱਥੋਂ, ਉਹ ਕਹਿੰਦੇ ਵੀ ਸਿਆਸੀ ਲੀਡਰ ਤਾਂ ਬਾਰ-ਬਾਰ ਉੱਥੇ ਮੁਲਾਕਾਤ ਕਰ ਰਹੇ ਸੀ ਡੱਲਾ, ਅਸੀਂ ਕਹਿੰਦਾ ਉੱਥੇ ਡੇਢ ਘੰਟਾ ਨੌ ਲਿਖਾਏ ਨੂੰ ਹੋ ਗਿਆ ਸੀ, ਬਾਰ-ਬਾਰ ਅਸੀਂ ਕਿਹਾ ਸਾਨੂੰ ਮਿਲਾਇਆ ਨਹੀਂ। ਮੀਤ ਪ੍ਰਧਾਨ ਗਿਆ ਨਾਲ ਉਹਦੇ ਮਤਲਬ ਪੰਜ ਗੱਡੀਆਂ ਹੋਰ ਲੈ ਕੇ ਗਏ ਸੀ। ਉਹ ਜਿਹੜੀ ਸਾਨੂੰ ਤਾਂ ਇਸ ਗੱਲ ਦਾ ਉਹਨਾਂ ਨੇ ਸਵਾਲ ਕੀਤਾ ਵੀ ਨਾਲੇ ਕਹਿੰਦੇ ਉਹ ਗੈਰ ਰਾਜਨੀਤਿਕਾਂ ਮਿਲਦੇ, ਉੱਥੇ ਸਿਆਸੀ ਲੀਡਰ ਹੀ ਸੀ ਸਾਰੇ ਗੈਰ ਰਾਜਨੀਤਿਕ, ਗੈਰ ਰਾਜਨੀਤਿਕਾਂ ਨੂੰ ਸਿਆਸੀ ਲੀਡਰਾਂ ਨੂੰ ਮਿਲਾਉਂਦੇ ਆ, ਉਹ ਕਹਿੰਦੇ ਸਾਨੂੰ ਮਿਲਾਇਆ ਨਹੀਂ, ਉਹ ਬੰਦੇ ਸਾਡੇ ਔਖੇ ਹੋ ਕੇ ਮੁੜੇ ਆ ਉੱਥੋਂ।
ਹੂੰ ਅੱਛਾ, ਮਿਲਣ, ਅੱਛਾ ਤੁਹਾਡੇ ਤੁਹਾਡੇ ਆਗੂਆਂ ਨੂੰ ਮਿਲਣ ਤੱਕ ਵੀ ਨਹੀਂ ਦਿੱਤਾ ਗਿਆ ਡੱਲੇਵਾਲ ਸਾਹਿਬ ਨੇ,
ਇਹ ਸਮਝਦਾ ਛਿੱਟਾ ਸਾਨੂੰ ਨਹੀਂ, ਨਾ ਉਹ ਮਿਲ ਨਹੀਂ ਦਿੱਤਾ ਡੱਲੇਵਾਲ ਸਾਹਿਬ ਨੂੰ ਉਹਨਾਂ ਨੇ। ਗਏ ਨੇ ਉਹ ਮੇਰੇ ਖਿਆਲ ਪਰਸੋਂ ਕੀ ਗਏ ਨੇ।
ਤਾਂ ਫਿਰ ਕੀ ਮੰਨਦੇ ਹੋ ਵੀ ਜਾਣਬੁੱਝ ਕੇ ਬੇਇੱਜ਼ਤ ਕੀਤਾ ਜਾ ਰਿਹਾ? ਜਿਵੇਂ ਪਤਾ ਤਾਂ ਲੱਗ ਹੀ ਗਿਆ ਹੋਣਾ।
ਹਾਂ, ਇਗਨੋਰ ਉਹੀ ਆ, ਉਹ ਇਗਨੋਰ ਕੀਤਾ ਜਾ ਰਿਹਾ ਵੀ ਇਹਨਾਂ ਨੂੰ ਕਹਾ ਗਿਆ ਕਿਸਾਨ ਲੀਡਰ ਆ ਗਿਆ, ਇਹ ਕਿਸਾਨ ਲੀਡਰ ਤਾਂ ਹੋਰ ਕੋਈ ਹੈ ਹੀ ਨਹੀਂ।
ਹੂੰ ਤਾਂ ਕੀ ਤਾਂ ਫਿਰ ਕੀ ਮੰਨਦੇ ਹੋ, ਜਿਵੇਂ ਇੱਕ ਪਾਸੇ ਤਾਂ ਬਿਆਨ ਇਹ ਆ ਰਹੇ ਨੇ ਕਿ ਅਸੀਂ ਹੱਥ ਫੈਲਾ ਕੇ ਬੈਠੇ ਹਾਂ ਕਿ ਆਉਣ ਨੂੰ ਲੀਡਰਾਂ ਨੂੰ ਆਉਣਾ ਚਾਹੀਦਾ, ਦੂਜੇ ਪਾਸੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਅੰਦਰ ਦੀ ਗੱਲ ਹੈ, ਫਿਰ ਵਿਚਲੀ ਗੱਲ ਕੀ ਆ?
ਮਗਰ ਭਾਵਨਾ ਤਾਂ ਫਿਰ ਇਹੀ ਆ ਨਾ ਵੀ ਹੋਰ ਕੋਈ ਕਿਸਾਨ ਲੀਡਰ ਤਾਂ ਹੈ ਹੀ ਨਹੀਂ। ਦੇਖੋ ਸਾਡੇ ਕਹੇ ਤੋਂ ਨਾ ਨਾ ਜਾਣੋ ਤਾਂ ਤੁਸੀਂ ਜਾਣੋ ਵੀ ਅਸੀਂ ਤਾਂ ਤੁਹਾਨੂੰ ਦੱਸਤਾ ਵੀ ਆਹ ਕੁਛ ਹੈ, ਅਸੀਂ ਤਾਂ ਜਾ ਕੇ ਵੀ ਦੇਖ ਲਿਆ, ਹੁਣ ਵੀ ਅੱਜ ਗਏ ਆ ਤਾਂ ਮਤਲਬ ਚੈਨਲਾਂ 'ਤੇ ਅਸੀਂ ਗਾਲਾਂ ਵੀ ਖਾਧੀਆਂ ਵੀ ਹੁਣ ਇਹ ਤਾਂ ਦੇਖਣ ਆਏ ਨੇ ਵੀ ਮਰਦਾ ਕਦੋਂ ਗਾ, ਵੀ ਜਾਈਏ ਕਿੱਧਰ ਨੂੰ ਦੱਸੋ।
ਹੂੰ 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 ਧਨੇਰ ਸਾਹਿਬ,
ਸਾਡੇ ਕੋਲ ਲੜ, ਦੇਖੋ ਅਸੀਂ ਲੜ ਰਹੇ ਹਾਂ, ਅਸੀਂ ਕਾਲੇ ਕਾਨੂੰਨਾਂ ਤੇ ਲੜ ਨਹੀਂ ਰਹੇ, ਅਸੀਂ ਲੜ ਰਹੇ ਹਾਂ।
ਬਿਲਕੁਲ।
ਅਸੀਂ ਮਤਲਬ ਜਿਹੜੇ ਰਹਿੰਦੀਆਂ ਮੰਗਾਂ ਉਹਨਾਂ ਤੇ ਵੀ ਲੜਨ ਦਾ ਢੰਗ ਅੱਡੋ ਅੱਡ ਹੈ।
ਹੂੰ
ਹੁਣ ਵੀ ਅਸੀਂ ਆਹ ਤੇਈ ਤਰੀਕ ਦਾ ਦਿੱਤਾ ਸੱਦਾ, ਭਾਰਤ ਪੱਧਰ ਦਾ ਦਿੱਤਾ, ਇਹ ਮੰਗ ਵੀ ਵਿੱਚ ਰੱਖੀ ਹੈ। ਲੜਾਂਗੇ ਅਸੀਂ ਆਪਦੇ ਫਰੰਟ ਤੋਂ, ਠੀਕ ਆ, ਉਹਨਾਂ ਦੀ ਹਮਾਇਤ ਕਰ ਰਹੇ ਹਾਂ ਉਹਨਾਂ ਦੀ ਮੰਗਾਂ ਦੀ।
ਹੂੰ ਹੂੰ ਜਿਵੇਂ ਹੁਣ ਕਾਲੇ ਕਾਨੂੰਨ ਜਿਹੜੇ ਨੇ, ਜਿਹੜੇ ਵਾਪਸ ਤੁਸੀਂ ਕਰਵਾ ਕੇ ਆਏ ਸੀ, ਉਹ ਵੀ ਟੇਢੇ ਢੰਗ ਨਾਲ ਹੁਣ ਲਾਗੂ ਕਰਨ ਦੀਆਂ ਸਕੀਮਾਂ ਜਿਹੜੀਆਂ ਸ਼ੁਰੂ ਹੋ ਗਈਆਂ, ਹੁਣ ਸਟੇਟ ਨੂੰ ਵੀ ਜਿਹੜਾ ਹੈਗਾ ਡਰਾਫਟ ਭੇਜ ਦਿੱਤਾ ਗਿਆ। ਇਸ ਦੇ ਉੱਪਰ ਹੁਣ ਹਾਲੇ ਹਾਲਾਂਕਿ ਐਸਕੇਐਮ ਦੀ ਮੀਟਿੰਗ ਜਿਹੜੀ ਹੋਣੀ ਹੈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਅਗਲੀ ਕਾਰਵਾਈ ਉੱਤੇ ਵਿੱਚ ਪਤਾ ਲੱਗੀ ਕੀ ਹੁੰਦੀ ਹੈ। ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਕਿ ਦੁਬਾਰਾ ਉੱਡਾ ਵੱਡਾ ਹੀ ਅੰਦੋਲਨ ਖੜਾ ਕਰਨਾ ਪੈਣਾ ਹੈ ਜੇਕਰ, ਕਿਉਂਕਿ ਇੱਕ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਨਦੇ ਨੇ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਤਾਂ ਦੁਬਾਰੇ ਫਿਰ ਹੁਣ ਸਟੇਟ ਨੂੰ ਵਿੱਚ ਪਾ ਕੇ ਜਿਹੜਾ ਹੈਗਾ ਉਹਨੂੰ ਲਾਗੂ ਕਰਾਉਣ ਦੇ ਵੱਲ ਜਿਹੜੇ ਉਹ ਚੱਲ ਪਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਇਹ ਚਿੱਠੀਆਂ ਮਤਲਬ ਸਟੇਟਾਂ ਨੂੰ ਕੱਢੀਆਂ ਸੂਬਾ ਮਤਲਬ ਕੇਂਦਰ ਸਰਕਾਰ ਨੇ, ਸਾਡੇ ਉਹੀ ਮੌਤ ਦੇ ਵਾਰੰਟ ਨੇ ਇਹ।
ਜੀ ਬਿਲਕੁਲ। ਹੂੰ
ਮਤਲਬ ਜਿਹੜੇ ਕਾਲੇ ਕਾਨੂੰਨ ਸੀ, ਸੇਮ ਕਾਲੇ ਕਾਨੂੰਨ ਨੇ ਇਹ।
ਹੂੰ
ਅੱਜ ਮੈਂ ਤਾਂ ਇਹ ਗੱਲ ਕਹੂੰਗਾ, ਐਸਕੇਐਮ ਨੂੰ ਵੀ ਇਹ ਕਹੂੰਗਾ ਵੀ ਪੰਜਾਬ ਦੀਆਂ ਹੋਰ ਮੰਗਾਂ ਹੈਗੀਆਂ ਬਹੁਤ ਨੇ ਸਾਡੀਆਂ, ਕਿਸਾਨੀ ਦੀਆਂ ਨੇ, ਬੇਰੁਜ਼ਗਾਰੀ ਦੀਆਂ ਨੇ, ਬਹੁਤ ਨੇ, ਪਰ ਜੇ ਆਹ ਸੱਪ ਨਾ ਕੁੱਟਿਆ ਗਿਆ ਤਾਂ ਦੂਜੀਆਂ ਵੀ ਰੁਲ ਜਾਣੀਆਂ ਸਾਰੀਆਂ। ਅੱਜ ਸਾਨੂੰ ਇੱਕ ਮੱਤ ਹੋ ਕੇ, ਜਿਵੇਂ ਹੁਣ ਅਸੀਂ ਤੇਈ ਤਰੀਕ ਦਾ ਐਸਕੇਐਮ ਨੇ ਮਤਲਬ ਦਿੱਤਾ ਸੱਦਾ, ਇਹਨੂੰ ਅੱਗੇ ਵਧਾਉਣ ਦਾ ਬਣਾਈਏ ਰਲ ਕੇ।
ਹੂੰ
ਇਸ ਗੱਲ ਮੈਂ ਕਹਿੰਦਾ ਜਿਹੜੀ ਸੈਂਟਰ ਨਾਲ ਮੰਗਾਂ ਲੜ ਮਤਲਬ ਲੜਨ ਵਾਲੀਆਂ, ਉਹਨਾਂ ਦਾ ਸਾਨੂੰ ਪੂਰਾ ਜ਼ੋਰ ਲਾ ਕੇ ਮੈਂ ਤਾਂ ਕਹੂੰਗਾ ਮੋਰਚਾ ਲਾਉਣਾ ਚਾਹੀਦਾ।
ਹੂੰ
ਉਹਨਾਂ ਜਥੇਬੰਦੀਆਂ ਨੂੰ ਇਕਜੁੱਟ ਕਰਨਾ ਚਾਹੀਦਾ ਜਿਹੜੇ ਐਸਕੇਐਮ ਦੀਆਂ ਮੈਂਬਰ ਨੇ, ਜਿਵੇਂ ਖਾਸ ਕਰਕੇ ਉਗਰਾਹਾਂ ਵਾਲੇ ਨੇ, ਬਹੁਤ ਵੱਡੀ ਸ਼ਕਤੀ ਹੈ ਸਾਡੇ ਕੋਲੇ।
ਜੀ।
ਅਸੀਂ ਦੂਜੀਆਂ ਮੰਗਾਂ ਦੇ ਪਿੱਛੇ ਲਾ ਕੇ ਐਡੀ ਵੱਡੀ ਸ਼ਕਤੀ ਨੂੰ ਛੱਡ ਲੈਂਦੇ ਹਾਂ, ਹਜੇ ਉਹਨਾਂ ਨੂੰ ਸਾਨੂੰ ਸਟਾਪ ਕਰਕੇ ਮਤਲਬ ਇਸ ਗੱਲ 'ਤੇ ਜ਼ੋਰ ਲਾਉਣਾ ਚਾਹੀਦਾ। ਮੈਂ ਤਾਂ ਇਹ ਵਿਚਾਰ ਕੱਲ੍ਹ ਨੂੰ ਆਪਣੀ ਮੀਟਿੰਗ ਦੇ ਵਿੱਚ ਵੀ ਰੱਖੂੰਗਾ। ਅਠਾਰਾਂ ਦੀ ਮੀਟਿੰਗ ਸੱਦੀ ਹੈ ਚੰਡੀਗੜ੍ਹ, ਮੈਂ ਜਾ ਰਹੇ ਹਾਂ ਅਸੀਂ ਕੱਲ੍ਹ ਨੂੰ, ਅਤੇ ਭਖਾਵਾਂਗੇ ਇਸ ਮੁੱਦੇ ਨੂੰ, ਭਖਾਏ ਬਿਨਾਂ ਸਰਨਾ ਹੀ ਨਹੀਂ, ਪੂਰਾ ਚੱਕਾਂਗੇ।
ਹੂੰ ਇਹ ਇਸ ਮੁੱਦੇ ਤੇ ਮਤਲਬ ਦੁਬਾਰਾ ਫਿਰ ਅੰਦੋਲਨ ਖੜੇ ਕਰਨ ਦੀ ਗੱਲ ਤੁਸੀਂ ਆਪਦੀ ਤਜਵੀਜ਼ ਪ੍ਰਸਤਾਵ ਰੱਖੋਗੇ?
ਹਾਂਜੀ ਹਾਂ, ਪ੍ਰਸਤਾਵ ਰੱਖਾਂਗੇ। ਪਹਿਲਾਂ ਵਰਗੀ ਤਿਆਰੀ ਕਰਨੀ ਪਊ, ਜਦੋਂ ਆਪਾਂ ਦਿੱਲੀ ਨੂੰ ਜਾਣ ਤੋਂ ਪਹਿਲਾਂ ਤਿਆਰੀ ਕੀਤੀ ਹੈ ਨਾ ਪੰਜਾਬ 'ਚ, ਉਹੋ ਜਿਹੀ ਤਿਆਰੀ ਕਰਨੀ ਪਊ, ਘਰ ਘਰ ਜਾ ਕੇ ਸੱਦਾ ਦੇਣਾ ਪਊ।
ਹੂੰ
ਮੈਨੂੰ ਯਾਦ ਆ ਜਿਹੜੀ ਉਹ ਤਿਆਰੀ ਹੋਈ ਸੀ ਨਾ, ਜਦੋਂ ਕਰੋਨਾ ਲੱਗ ਗਿਆ ਸੀ, ਕਰੋਨਾ ਆ ਗਿਆ ਸੀ, ਮੇਰੇ ਪਿੰਡ 'ਚ ਜਿਹੜੀ ਪਹਿਲੀ ਮੀਟਿੰਗ ਕਰਾਈ ਸੀ ਬਾਹਠ ਜਣਿਆਂ ਦੀ ਕਰਾਈ ਸੀ, ਤਿੰਨ ਤਿੰਨ ਫੁੱਟ ਦਾ ਫਾਸਲਾ ਰੱਖ ਕੇ।
ਹਾਂ ਹੂੰ
ਪੁਲਿਸ ਨੇ ਆ ਕੇ ਘੇਰਾ ਪਾ ਲਿਆ ਜੀ, ਅਸੀਂ ਫਾਸਲਾ ਰੱਖਿਆ ਹੋਇਆ ਸੀ, ਤਿਆਰੀ ਕਰਾਈ।
ਹੂੰ
ਪੁਲਿਸ ਨੇ ਜਦੋਂ ਘੇਰਾ ਪਾਇਆ, ਮੈਂ ਦੱਸੋ ਜੀ, ਕਹਿੰਦੇ ਦੱਸਣਾ ਕੀ ਜੀ, ਘੇਰਾ ਫਰਕ ਤਾਂ ਤੁਹਾਡਾ ਰੱਖਿਆ, ਮੂੰਹ ਬੰਦ ਕਰ ਲਓ। ਮੈਂ ਕਿਹਾ ਇਹ ਨਹੀਂ ਬੰਦ ਹੋਣੇ, ਮੂੰਹ ਨਹੀਂ ਬੰਦ ਕਰੇ, ਮੂੰਹ ਖੋਲ੍ਹ ਕੇ ਰੱਖਿਆ, ਕਰੋਨਾ ਨੂੰ ਲਤਾੜਿਆ। ਤੁਹਾਡੇ ਸਾਹਮਣੇ ਬਰਨਾਲੇ ਕਿੱਡਾ ਵੱਡਾ ਇਕੱਠ ਕੀਤਾ ਜੀ ਆਪਾਂ ਪਹਿਲਾਂ, ਪੰਜਾਬ ਪੱਧਰ ਦਾ ਤੀਹ ਹਜ਼ਾਰ ਦਾ ਇਕੱਠ ਕਰਿਆ ਕਰੋਨਾ 'ਚ।
ਬਿਲਕੁਲ ਬਿਲਕੁਲ।
ਉਹ ਰਲ ਕੇ ਕੀਤਾ ਸੀ ਨਾ, ਸਾਰਿਆਂ ਨੇ ਜੁੜ ਕੇ ਕੀਤਾ ਸੀ ਨਾ। ਜੇ ਅਸੀਂ ਕਹਿੰਦੇ ਵੀ ਅਸੀਂ ਇਕੱਲੇ ਹਾਂ, ਸਾਨੂੰ ਸਾਨੂੰ ਕਿਹੜਾ ਲੰਘਣ ਦੇ ਦਿੰਦੇ ਉਹ।
ਹੂੰ
ਆਪਾਂ ਭਾਰਤ ਪੱਧਰ 'ਤੇ ਜਨਤਾ ਇਕੱਠੀ ਕੀਤੀ ਸੀ। ਸਾਨੂੰ ਮਨਜੀਤ ਧਨੇਰ ਨੂੰ ਇਸ ਗੱਲ ਦਾ ਪਤਾ ਹੈ, ਜਦੋਂ ਛੱਬੀ ਸਤਾਈ ਅਕਤੂਬਰ ਨੂੰ ਦਿੱਲੀ 'ਚ ਮੀਟਿੰਗ ਸੱਦ ਕੇ ਸਾਰੀਆਂ ਦੂਜੀਆਂ ਜਿਹੜੇ ਦੂਜੇ ਧੜੇ ਸੀ ਉਹਨਾਂ ਨੂੰ ਸਤਾਈ ਤਰੀਕ ਨੂੰ ਦੱਸਣਾ ਸੀ ਵੀ ਛੱਬੀ ਸਤਾਈ ਨੂੰ ਕੀ ਕਰਨਾ, ਛੱਬੀ ਸਤਾਈ ਦਾ ਸਾਤੋਂ ਕੁਝ ਬਣਿਆ ਨਹੀਂ ਸੀ। ਅਸੀਂ ਐਂ ਹੀ ਕਿਹਾ ਸੀ ਛੱਬੀ ਸਤਾਈ ਨੂੰ ਦਿੱਲੀ ਚਲੋ, ਪਤਾ ਨਹੀਂ ਸੀ ਲੱਗਦਾ ਪੈਸੇ ਕਿੱਥੋਂ ਆਉਣਗੇ, ਖਰਚਾ ਕਿੱਥੋਂ ਆਊਗਾ, ਸਾਰਾ ਕੁਝ ਹੀ ਆ ਗਿਆ।
ਹਾਂ
ਛੱਬੀ ਸਤਾਈ ਨੂੰ ਦਿੱਲੀ ਚੱਲੋ, ਆਪੇ ਵੱਧ ਕੇ ਜੇ ਯੂਨਿਟੀ ਸੀ ਤਾਂ ਹੋ ਗਿਆ ਸਾਰਾ ਕੁਝ। ਉਦੋਂ ਲੱਤਾਂ ਖਿੱਚਣ ਵਾਲੇ ਰਹੇ ਨਹੀਂ ਸੀ।
ਹੂੰ। ਤੁਹਾਨੂੰ ਕੀ ਲੱਗਦਾ ਵੀ ਹੁਣ ਬਾਹਾਂ ਖੋਲ੍ਹਣੀਆਂ ਪੈਣਗੀਆਂ, ਚਾਹੇ ਉਹ ਗੈਰ ਰਾਜਨੀਤਿਕ ਆ, ਚਾਹੇ ਉਹ ਕੋਈ ਵੀ ਆ, ਚਾਹੇ ਕਿਹੜੀ ਵੀ ਜਥੇਬੰਦੀ ਆ, ਕਿਹੜੀ ਵੀ ਮਨ ਮੁਟਾਵਾ ਆਗੂਆਂ ਦੇ ਵਿੱਚ ਜੋ ਮਰਜ਼ੀ ਆ, ਬਹੁਤ ਵੱਡੇ ਵੱਡੇ ਇਲਜ਼ਾਮ ਇੱਕ ਦੂਸਰੇ ਉੱਪਰ ਲੱਗਦੇ ਨੇ। ਤੁਹਾਨੂੰ ਲੱਗਦਾ ਕਿ ਹੁਣ ਬਾਹਾਂ ਖੋਲ੍ਹਣੀਆਂ ਪੈਣਗੀਆਂ ਇੱਕ ਦੂਜੇ ਨੂੰ ਗਲ ਦੇ ਨਾਲ ਲਾਉਣ ਦੇ ਲਈ, ਫਿਰ ਮੋਰਚਾ ਦੁਬਾਰੇ ਲੱਗੂਗਾ ਤੇ ਫਿਰ ਹੀ ਜਿੱਤਿਆ ਜਾਊਗਾ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦੀਆਂ ਪਹਿਲਾਂ ਵੀ ਬਾਹਾਂ ਖੁੱਲ੍ਹੀਆਂ ਸੀ, ਹੁਣ ਵੀ ਖੁੱਲ੍ਹੀਆਂ ਨੇ, ਪਰ ਬਾਹਾਂ ਖੁੱਲ੍ਹ ਕੇ ਅਸੂਲ ਬਣਦੇ ਹੁੰਦੇ ਆ।
ਜੀ ਜੀ
ਜੇ ਕੋਈ ਕਹੇ ਸਾਡੀ ਗੱਲ ਠੀਕ ਆ, ਸਾਡੀ ਗੱਲ 'ਤੇ ਆ ਜਾਓ, ਇਹ ਕਦੇ ਵੀ ਨਹੀਂ ਹੋ ਸਕਦੀ ਹੁੰਦੀ। ਇਸ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਵੀ ਇਸ ਗੱਲ 'ਤੇ ਪਹਿਲ ਕਦਮੀ ਕੀਤੀ ਹੈ, ਕਮੇਟੀਆਂ ਬਣਾ ਕੇ ਗੱਲਬਾਤ ਚਲਾਈ ਹੈ, ਹੁਣ ਵੀ ਦਰਵਾਜ਼ੇ ਖੁੱਲ੍ਹੇ ਆ ਗੱਲਬਾਤ ਵਾਲੇ, ਠੀਕ ਹੈ।
ਹੂੰ
ਆਵੇ ਸ਼ਕਤੀ ਵਧੂਗੀ, ਉੱਧਰ ਪਲਾਨ ਬਣੂਗੀ ਲੜਨਾ ਕਿਵੇਂ ਹੈ, ਇਹ ਬਣੂਗੀ।
ਹੂੰ ਹੂੰ
ਅਤੇ ਇਹ ਸਮਾਂ ਮੰਗ ਵੀ ਕਰਦਾ। ਅਤੇ ਆਹ ਜਿਹੜੀ ਹੁਣ ਤੇਈ ਤਰੀਕ ਵਾਲੀ ਕਾਲ ਹੈ, ਭਾਰਤ ਪੱਧਰ 'ਤੇ ਹੈ, ਲਾਗੂ ਹੋਊਗੀ, ਦੇਖ ਲਿਓ ਤੁਸੀਂ।
ਹੂੰ ਜਿਹੜੇ ਜਿਹੜੀ ਇੱਕ ਐਸਕੇਐਮ ਦੇ ਵੱਲੋਂ ਜਿਹੜੀ ਹੈਗੀ ਇੱਕ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਇੱਕ ਚਿੱਠੀ ਆਈ, ਉਹਦੇ ਵਿੱਚ ਇੱਕ ਮੰਗ ਵੀ ਗੱਲ ਵੀ ਲਿਖੀ ਗਈ ਹੈ ਕਿ ਸਾਡੀਆਂ ਮੰਗਾਂ ਮੰਨ ਕੇ ਸਾਡੇ ਨਾਲ ਜਿਹੜਾ ਹੈਗਾ ਸੰਘਰਸ਼ ਦੇ ਲਈ ਤੁਸੀਂ ਆਓ। ਉਸ ਉਸ ਮੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਅਜੇ ਚਿੱਠੀ ਦੇਖੀ ਨਹੀਂ, ਤੁਸੀਂ ਦੱਸ ਰਹੇ ਹੋ।
ਹਾਂ ਹਾਂ
ਅਤੇ ਜੇ ਕੋਈ ਐਂ ਕਹੇ ਵੀ ਸਾਡੀ ਗੱਲ ਠੀਕ ਹੈ, ਸਾਡੀ ਗੱਲ 'ਤੇ ਆ ਜਾਓ, ਮੈਨੂੰ ਲੱਗਦਾ ਐਂ ਕਹਿਣਾ ਨਹੀਂ ਚਾਹੀਦਾ।
ਜੀ। ਹੂੰ
ਅਤੇ ਉਹਦਾ ਡਿਸਕਸ ਕਰਨ ਵਾਸਤੇ ਤਾਂ ਹੋ ਸਕਦਾ ਵੀ ਅੱਜ ਦੇ ਮਤਲਬ ਹੁਣ ਖੜ੍ਹੇ ਕਿੱਥੇ ਆ ਇਹਨੂੰ।
ਉਹ ਕਹਿੰਦੇ ਨੇ ਫਿਰ ਵਿਚਾਰਿਆ ਜਾ ਸਕਦਾ, ਜੇ ਤੁਸੀਂ ਸਾਡੀਆਂ ਮੰਗਾਂ ਤੇ ਫਿਰ ਵਿਚਾਰਾਂਗੇ ਅਸੀਂ।
ਹਾਂ ਆ ਉਹ ਨਹੀਂ, ਉਹ ਤਾਂ ਫਿਰ ਉਹ ਤਾਂ ਆਪਦੀ ਮੰਗ 'ਤੇ ਵਿਚਾਰਨਗੇ ਨਾ।
ਹਾਂ
ਦੂਜੇ ਸੰਯੁਕਤ ਕਿਸਾਨ ਮੋਰਚੇ ਨੇ ਇਹਦੇ 'ਤੇ ਕੀ ਸੋਚਣਾ, ਚਲੋ ਉਹ ਤਾਂ ਹਜੇ ਕੱਲ੍ਹ ਨੂੰ ਸਾਡਾ ਫੈਸਲਾ ਹੋਣਾ, ਪਰ ਮੈਨੂੰ ਇਹ ਗੱਲ ਅੱਕਬੜ ਜਿਹੀ ਲੱਗਦੀ ਹੈ ਜਿਹੜਾ ਕਹਿੰਦਾ ਵੀ ਆਪਦੀ ਮੰਗ 'ਤੇ ਮਤਲਬ ਹੋਣਾ।
ਹਾਂ ਹਾਂ ਹਾਂ
ਦੂਜੀ ਮਤਲਬ ਉਹ 'ਚ ਦੁਖਦਾਈ ਗੱਲ ਇਹ ਲੱਗਦੀ ਹੈ ਵੀ ਫੋਰਮ ਦੋ ਨੇ ਤੁਹਾਡੇ ਸਾਹਮਣੇ, ਦੋ ਫੋਰਮ ਲੜਦੇ ਆ ਅਤੇ ਉੱਥੇ ਫੋਰਮ 'ਤੇ ਇੱਕ ਦੇ ਦਸਤਖਤ ਹੈ,
ਹਾਂ ਦੋ ਫੋਰ, ਬਿਲਕੁਲ ਬਿਲਕੁਲ ਪੰਧੇਰ ਹੁੰਦਾ, ਬਿਲਕੁਲ
ਪੰਧੇਰ ਪੰਧੇਰ ਸਾਹਿਬ ਦੇ ਆ। ਦੋ ਫੋਰਮਾਂ ਦੇ ਆਗੂ ਤਾਂ ਫਿਰ ਦੋ ਹੁੰਦੇ ਆ ਨਾ, ਦੂਜੇ ਫੋਰਮ ਦਾ ਦਸਤਖਤ ਹੀ ਹੈ ਨਹੀਂ ਗੇ, ਉਹ ਕੀ ਹੈ ਗਣੀ, ਉਹ ਉਹ ਵੀ ਉਹ ਕਰਦੇ।
ਬਿਲਕੁਲ। ਹੂੰ
ਪਰ ਦੂਜੀ ਗੱਲ ਇੱਕ ਮੈਂ ਇਹ ਗੱਲ ਗੱਲ ਕਹੂੰਗਾ, ਪਹਿਲਾਂ ਵੀ ਮੈਂ ਕਹਿੰਦਾ ਹੁੰਦਾ ਸੀ ਜਦੋਂ ਲੱਖੋਵਾਲ ਸਾਹਿਬ ਚੋਣਾਂ ਲੜਦੇ ਸੀ, ਕਹਿੰਦੇ ਹੁੰਦੇ ਸੀ ਅਸੀਂ ਗੈਰ ਸਿਆਸੀ ਹਾਂ।
ਹੂੰ ਹੂੰ
ਮੈਂ ਉਦੋਂ ਵੀ ਕਹਿੰਦਾ ਸੀ ਸਾਡੇ ਜਿਹੜੇ ਮਤਲਬ ਵਿਚਾਰਧਾਰਕ ਮਤਭੇਦ ਸਾਡੇ ਸੀ, ਗੈਰ ਸਿਆਸੀ ਹੁੰਦਾ ਹੀ ਨਹੀਂ ਕੋਈ, ਗੈਰ ਸਿਆਸੀ ਝੋਟਾ ਨਹੀਂ ਹੈ ਪਿੰਡ ਦਾ, ਗੈਰ ਰਾਜਨੀਤਿਕ ਝੋਟਾ ਨਹੀਂ ਹੈ ਪਿੰਡ ਦਾ।
ਹੂੰ ਹੂੰ
ਸਮਝ ਆ ਜਿਹੜੀ ਸਿਆਸ ਸਿਆਸਤ ਆ ਉਹਦੀ।
ਹੂੰ
ਦੇਖੋ ਤੁਸੀਂ, ਜਦੋਂ ਝੋਟਾ ਖੇਤਾਂ 'ਚ ਜਾਂਦਾ, ਸਾਡੇ ਸੁੱਤੇ ਪਿਆਂ ਤੋਂ ਜਾਂਦਾ, ਉਹਨੂੰ ਪਤਾ ਵੀ ਮੈਂ ਢਿੱਡ ਭਰਨਾ ਹੁਣ ਡਾਂਗਾਂ ਵਾਲੇ ਪਿੰਡ ਆ ਗਏ।
ਜੀ ਬਿਲਕੁਲ।
ਜਦੋਂ ਗੁਰੂ ਘਰ 'ਚ ਟਣ ਟਣ ਹੁੰਦੀ ਹੈ, ਝੋਟਾ ਹੱਦ ਤੋਂ ਪਿੱਛੇ ਨੂੰ ਮੁੜਿਆ ਹੁੰਦਾ, ਉਹਨੂੰ ਪਤਾ ਵੀ ਹੁਣ ਡਾਂਗਾਂ ਵਾਲੇ ਆਉਣਗੇ।
ਹੂੰ ਹੂੰ
ਉਹ ਵੀ ਸਿਆਸਤ ਆ ਉਹਦੀ ਢਿੱਡ ਭਰਨ ਦੀ।
ਹੂੰ
ਸਾਡੀ ਸਿਆਸਤ ਹੈ ਵੀ ਅਸੀਂ ਮਲਕ ਭਾਗਾਂ ਦੀ ਲੁੱਟ ਤੋਂ ਬਚਣਾ ਕਿਵੇਂ ਹੈ, ਅਸੀਂ ਕਿਵੇਂ ਗੈਰ ਸਿਆਸੀ ਹੋ ਗਏ।
ਹੂੰ ਹੂੰ
ਗੈਰ ਸਿਆਸੀ ਕਿਸਾਨ ਹੁੰਦਾ ਹੀ ਨਹੀਂ ਹੁਣ ਤਾਂ ਕਿਸਾਨ, ਹੁਣ ਤਾਂ ਮੈਂ ਕਹਿੰਦਾ ਘਰ ਨਹੀਂ ਕੋਈ ਗੈਰ ਸਿਆਸੀ।
ਹਾਂ ਜਥੇਬੰਦੀ ਕਿਵੇਂ ਹੋ ਜੂ?
ਜਥੇਬੰਦੀ ਤਾਂ ਹੋ ਹੀ ਨਹੀਂ ਸਕਦੀ। ਜਿਹਦਾ ਛਿੱਟਾ ਦਿਸੀ ਵੀ ਜਾਂਦਾ ਮੇਰੇ ਬੰਦੇ ਨਿਰਾਸ਼ ਹੋ ਕੇ ਮੁੜਿਆ ਵੀ ਉਹੀ ਕਾਂਗਰਸੀ ਅਕਾਲੀ, ਉਹ ਤਾਂ ਦਵਾ ਦਵ ਡੱਲੇਵਾਲ ਸਾਹਿਬ ਦਾ ਪਤਾ ਮੇਰੇ ਬੰਦੇ ਰੁੱਸ ਕੇ ਆ ਗਏ ਉੱਥੋਂ।
ਹਾਂ ਹਾਂ ਹੂੰ ਇਹ ਚੀਜ਼ ਦੀ ਵੀ ਨਿਰਾਸ਼ਾ ਵੀ ਕਾਂਗਰਸੀ ਤਾਂ ਪਾਣੀ ਵੀ ਪਿਆ ਰਹੇ ਆ, ਪਾਣੀ ਪਿਆਉਣ ਦੀ ਉਹਨਾਂ ਨੂੰ ਤਾਂ ਇਜਾਜ਼ਤ ਆ ਤੇ ਤੁਹਾਡੇ
ਹਾਂ, ਇਹ ਹੁਣ ਗੈਰ ਰਾਜਨੀਤਿਕ ਕਿਵੇਂ ਹੋ ਗਏ? ਪਾਣੀ ਤਾਂ ਕਾਂਗਰਸੀ ਪਿਆਉਂਦੇ ਆ।
ਇਹ ਤਾਂ ਲੋਕਾਂ ਨੇ ਸੁਣਨਾ, ਠੀਕ ਹੈ ਨਾ? ਇਹ ਆ।
ਜੀ, ਸੋ ਸਮਾਂ ਤਾਂ ਬਹੁਤ ਬਹੁਤ ਧੰਨਵਾਦ ਨੇ ਸਾਹਿਬ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਹੋਰੀ ਸੀ, ਜਿਹੜੇ ਕਹਿੰਦੇ ਨੇ ਕਿ ਦੁਬਾਰਾ ਇੱਕ ਹੋ ਕੇ ਜਿਸ ਤਰ੍ਹਾਂ ਦੇ ਨਾਲ ਕੇਂਦਰ ਦੇ ਵੱਲੋਂ ਦੁਬਾਰਾ ਕਾਨੂੰਨ ਲਾਗੂ ਕਰਨ ਦੀਆਂ ਜਿਹੜੀਆਂ ਨੇ ਜਿਹੜਾ ਪ੍ਰਸਤਾਵ ਉਹ ਰੱਖਿਆ ਗਿਆ ਆ, ਤਾਂ ਦੁਬਾਰਾ ਇੱਕ ਹੋ ਕੇ ਜਿਹੜਾ ਹੈਗਾ ਲੜਨਾ ਪਵੇਗਾ, ਮੋਰਚਾ ਜਿਹੜਾ ਦੁਬਾਰਾ ਲਾਉਣਾ ਪਵੇਗਾ। ਉਹ ਕਹਿੰਦੇ ਨੇ ਕਿ ਐਸਕੇਐਮ ਨੇ ਹਮੇਸ਼ਾ ਬਾਹਾਂ ਖੁੱਲੀਆਂ ਨੇ, ਐਸਕੇਐਮ ਹਮੇਸ਼ਾ ਜਿਹੜਾ ਬਾਹਾਂ ਖੋਲ ਕੇ ਜਿਹੜਾ ਬੈਠਾ ਆ, ਤੋਂ ਗੱਲ ਮੀਟਿੰਗ ਦੇ ਵਿੱਚ ਜਿਹੜੀ ਆ ਤੈਅ ਹੋਵੇਗੀ ਕਿ ਅੱਗੇ ਦਾ ਫੈਸਲਾ ਜਿਹੜਾ ਉਹ ਹੁੰਦਾ ਕੀ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।